ਲੈ ਮੈਂ ਤਾਂ ਡਿਊਟੀ ਤੇ ਜਾਣ ਨੂੰ ਲੇਟ ਹੋਈ ਜਾਂਦੀ ਸੀ, ਬੇਬੇ ਪਤਾ ਨਹੀਂ ਕਿੱਧਰ ਭੱਗ ਗਈ। ਲੈ ਆ ਆਉਂਦੀ ਐ ਤੁਰੀ। ਬੇਬੇ ਘਰੇ ਖੜ ਜਾ ਕਰਨਾ, ਕਿੱਧਰੋਂ ਆਈ ਜਾਂਦੀ ਐ ਤੂੰ?
ਮੈਂ ਭਾਈ ਕੰਮ ਵਗ ਗਈ ਸੀ ਮਾੜਾ ਜਿਹਾ ਪਿੰਡ 'ਚ।
ਅੱਛਾ, ਸਵੇਰੇ ਸਵੇਰੇ ਕਈ ਵਾਰੀ ਬੰਦੇ ਨੂੰ 100 ਕੰਮ ਹੁੰਦਾ, ਕੋਈ ਚੀਜ਼ ਲੈਣੀ ਪੈ ਜਾਂਦੀ ਹੈ, ਕੋਈ ਬਾਹਰੋਂ ਮੰਗਾਉਣੀ ਪੈ ਜਾਂਦੀ ਹੈ।
ਹਾਂ।
ਤੂੰ ਨਾ ਜਿੰਨਾ ਚਿਰ ਮੈਂ ਜਾਂਦੀ ਨਹੀਂ ਉਹਨਾਂ ਚਿਰ ਘਰੇ ਰਿਹਾ ਕਰ।
ਚਲ ਕੋਈ ਨਾ ਭਾਈ, ਨਾ ਜਾਇਆ ਕਰੂੰਗੀ ਅੱਜ। ਚੱਲ ਮੈਂ ਵਗ ਗਈ, ਮੈਥੋਂ ਗਲਤੀ ਹੋ ਗਈ।
ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ, ਦੇਖ ਮੈਂ ਤੈਨੂੰ ਇੱਕ ਜ਼ਿੰਮੇਵਾਰੀ ਸੰਭਾਉਣੀ ਆ, ਜੇ ਤਾਂ ਸਹੀ ਢੰਗ ਨਾਲ ਕਰ ਲੇਂਗੀ ਤਾਂ ਠੀਕ ਆ, ਨਹੀਂ ਮੈਨੂੰ ਹੁਣੀ ਜਵਾਬ ਦੇ ਦੇ।
ਨਾ ਕਰ ਲੂੰਗੀ ਭਾਈ, ਜੇ ਕੋਈ ਜ਼ਿੰਮੇਵਾਰੀ ਵਾਲਾ ਕੰਮ ਹੋਇਆ ਤਾਂ ਕਰ ਲੂੰ।
ਹਾਂ, ਮੈਂ ਨਾ ਤੈਨੂੰ ਆ ਚਾਬੀ ਫੜਾ ਕੇ ਜਾਣੀ ਸੀਗੀ ਗੱਡੀ ਦੀ, ਤੇ ਮੇਰੇ ਪੁੱਛੇ ਤੋਂ ਬਗੈਰ ਜਿੰਨਾ ਚਿਰ ਮੈਨੂੰ ਫੋਨ ਨਹੀਂ ਕਰਦੇ ਉਹਨਾਂ ਚਿਰ ਕਿਸੇ ਨੂੰ ਚਾਬੀ ਨਾ ਦੇਈਂ।
ਨਾ ਮੈਂ ਚਾਬੀ ਕਿਉਂ ਫੜਾਉਂਗੀ ਭਾਈ? ਤੇਰੀ ਗੱਡੀ ਹੈ, ਤੇਰਾ ਸਭ ਕੁਛ ਹੈ, ਤੇਰੇ ਪੈਸੇ ਲੱਗੇ ਨੇ, ਐਵੇਂ ਮੈਂ ਚਾਬੀ ਫੜਾਉਂ ਕਿਸੇ ਨੂੰ?
ਹਾਂ, ਜੇ ਕਈ ਵਾਰੀ ਸੁਖਦੀਪ ਘਰੇ ਆ ਗਿਆ ਉਹਨੂੰ ਤਾਂ ਚਾਬੀ ਦੇ ਦੀ, ਗੱਲ ਕਰ ਤੀਜੇ ਬੰਦੇ ਨੂੰ ਹੋਰ ਨਾ ਕਿਸੇ ਨੂੰ ਚਾਬੀ ਫੜਾਈ।
ਕਾ ਤੀਜੇ ਬੰਦੇ ਨੂੰ? ਮੇਰਾ ਕੀ ਦਿਮਾਗ ਖਰਾਬ ਆ, ਮੈਂ ਤੀਜੇ ਬੰਦੇ ਨੂੰ ਚਾਬੀ ਫੜਾਉਂਗੀ?
ਨਾ ਮੈਨੂੰ ਦੱਸਿਆ ਕੱਲ ਕਿਸੇ ਨੇ, ਆ ਬਾਈ ਗਰਲਾਲ ਗੱਡੀ ਲੈ ਕੇ ਆਰਾਮ ਨਾਲ ਵਗ ਜਾਂਦਾ, ਕਦੇ ਅੱਡੇ ਤੇ ਵਗ ਗਿਆ, ਕਦੇ ਕਿਤੇ ਵਗ ਗਿਆ। ਇਹ ਤੇਲ ਖਾਂਦੀ ਹੈ, ਕੋਈ ਪਾਣੀ ਤੇ ਨਹੀਂ ਚੱਲਦੀ ਹੈਗੀ।
ਖਾਂਦੀ ਤਾਂ ਹੈਗੇ ਭਾਈ ਤੇਲ, ਹੁਣ ਤੁਸੀਂ ਪਵਾਉਣੇ ਹੋ ਆਪਦੀ ਕਮਾਈ ਚੋਂ, ਤੇ ਭਾਈ ਹੁਣ ਤੇਲ ਮਚਾ ਕੇ ਗੱਡੀ ਖੜਾ ਦਿੰਦੇ ਨੇ।
ਆਹੋ ਬੇਬੇ, ਇਹਨਾਂ ਨੂੰ ਕੀ ਪਤਾ ਕਿਵੇਂ 2-2 ਰੁਪਏ ਜੋੜ ਕੇ ਮੈਂ ਇੱਥੋਂ ਤੱਕ ਆਈ ਆ, ਮਿਹਨਤ ਕਰ ਕਰਕੇ ਮਸਾਂ ਗੱਡੀ ਲੈਤੀ ਆ ਮੈਂ।
ਮਿਹਨਤ ਕਰਨੀ ਪੈਂਦੀ ਆ ਭਾਈ, ਖੂਨ ਤੋਂ ਪਸਮੀਨਾ ਕਰਨਾ ਪੈਂਦਾ ਤਾਂ ਜਾ ਕੇ ਉਹ ਹੁੰਦਾਗਾ, ਗੱਡੀ ਚੀਜ਼ ਬਣਦੀ ਆ।
ਹਾਂ, ਤੇ ਤੂੰ ਦੱਸੀ ਵੀ ਨਾ ਵੀ ਚਾਬੀ ਤੇਰੇ ਕੋਲੇ ਆ, ਤੇ ਆਹ ਫੜ ਚਾਬੀ, ਜਿੰਨਾ ਟਾਈਮ ਮੈਂ ਆਉਂਦੀ ਨਹੀਂ ਉਹਨਾਂ ਟਾਈਮ ਤੇਰੇ ਕੋਲੇ ਚਾਹੀਦੀ ਆ ਮੈਨੂੰ।
ਨਾ ਮੈਂ ਤਾਂ ਭਾਈ ਚਾਬੀ ਜਮਾ ਨਹੀਂ ਦਿੰਦੀ, ਭਾਵੇਂ ਕੋਈ ਕਿੰਨਾ ਮਰਜ਼ੀ ਜਤਨ ਲਾ ਲੇ, ਮੈਂ ਤਾਂ ਮੁੱਕਰ ਜੂੰਗੀ।
ਹਾਂ ਬਸ ਐਂ ਕਰੀ, ਜੇ ਕਈ ਵਾਰੀ ਕੋਈ ਜ਼ਿਆਦਾ ਲੋੜ ਹੋਵੇ, ਕੋਈ ਐਮਰਜੈਂਸੀ ਹੋ ਜੇ ਆਪਣੇ ਪਰਿਵਾਰ ਚ, ਉਧਰੋਂ ਜਾਂ ਇਧਰੋਂ ਕੋਈ ਢਿੱਲਾ ਮੱਠਾ ਹੋ ਜੇ, ਫਿਰ ਮੈਨੂੰ ਫੋਨ ਕਰਦੀ, ਫਿਰ ਮੈਂ ਆਪੇ ਫੜਾ ਦੂੰ ਚਾਬੀ।
ਚੱਲ ਕੋਈ ਨਾ, ਫੇਰ ਜੇ ਕੋਈ ਆਏ ਹੋਇਆ ਤਾਂ ਮੈਂ ਕਹਿੰਦੂ ਭਾਈ ਫੋਨ ਲਾ ਕੇ ਪੁੱਛ ਲਓ ਰਾਜਵੀਰ ਨੂੰ, ਤੇ ਭਾਈ ਉਹ ਤੋਂ ਹਾਂ ਕਰਾ ਲਓ ਤੇ ਭਾਈ ਲੈ ਜਾਓ।
ਹਾਂ ਚੱਲ ਠੀਕ ਆ ਬੇਬੇ, ਚੰਗਾ ਚੰਗਾ, ਮੈਂ ਲੇਟ ਹੋਈ ਜਾਨੀ ਆ, ਹੁਣ ਮੈਂ ਜਾਨੀ ਆ।
ਮੈਂ ਹਾਂ ਨਹੀਂ ਕਿਸੇ ਨੂੰ ਕਰਦੀ, ਮੈਂ ਤੈਨੂੰ ਦੱਸਾਂਗਾ। ਚੰਗਾ ਜਾ, ਮੈਂ ਚੱਲ ਵਗ ਜਾ।
ਠੀਕ ਆ, ਚੰਗਾ। ਲਾ ਤਾਂ ਚੱਲ ਮੈਂ ਵਧੀਆ ਕੀਤਾ, ਇੱਕ ਜ਼ਿੰਮੇਵਾਰੀ ਤਾਂ ਬੇਬੇ ਨੂੰ ਸੰਭਾਤੀ। ਮੈਨੂੰ ਤਾਂ ਗੱਡੀ ਦੀ ਬਾਹਲੀ ਵੱਡੀ ਟੈਨਸ਼ਨ ਸੀਗੀ, ਇੰਨੇ ਰੁਪਏ ਲਾਏ ਆ, ਐ ਨਹੀਂ ਪਤਾ ਸਕ੍ਰੈਚ ਪਾ ਦੇਣ, ਤੇਲ ਮਚਾ ਕੇ ਖੜਾ ਦੇਣਾ, ਜਾਂ ਇੱਕੋ ਨੂੰ ਘੱਟ ਚਲਾਉਣੀ ਆਉਂਦੀ ਆ, ਐ ਨਹੀਂ ਪਤਾ ਉਹੀ ਨਾ ਵਿੱਚ ਮਾਰੇ ਕਿਸੇ ਦੇ, ਬਾਹਲਾ ਡਰ ਲੱਗਦਾ ਮੈਨੂੰ ਤਾਂ। ਹੁਣ ਨਹੀਂ ਮੈਂ ਗੱਡੀ ਚਲਾਉਣ ਦਿੰਦੀ ਇਹਨਾਂ ਨੂੰ।
ਆ ਗਈ, ਚੱਲੀਏ ਫਿਰ?
ਉਹ ਵਗ ਤਾਂ ਚੱਲਦੇ ਆ।
ਹਾਂ,
ਜੇ ਆਪਾਂ ਗੱਡੀ ਲੈ ਜਾਈਏ ਅੱਜ, ਮੋਟਰਸਾਈਕਲ ਤੇ ਆਪਾਂ ਰੋਜ਼ ਜਾਂਦੇ ਆਂਗੇ।
ਉਹ ਮੋਟਰਸਾਈਕਲ ਤੇ ਜਾਂਦੇ ਆਪਾਂ, ਮੋਟਰਸਾਈਕਲ ਦੀ ਵਗ ਚੱਲਦੇ ਆ। ਰਾਜਵੀਰ ਤਾਂ ਵਗ ਗਈ ਫਿਰ ਜਾਂਦਾ, ਤੂੰ ਪਹਿਲਾਂ ਕਹਿੰਦਾ ਮੈਂ ਉਹਨੂੰ ਪੁੱਛ ਲੈਂਦੀ।
ਉਹ ਰਾਜਵੀਰ ਨੂੰ ਕੀ ਪੁੱਛਣਾ ਹੈਗਾ?
ਤੈਨੂੰ ਪਤਾ ਤਾਂ ਹੈਗਾ, ਜੇ ਉਹਦੇ ਪੁੱਛੇ ਬਿਨਾਂ ਲੈ ਜਾਈਏ ਨਾ ਫਿਰ ਐਵੇਂ ਕਲੇਸ਼ ਕਰੂਗੀ। ਉਸੇ ਦੀ ਗੱਡੀ, ਆਪਾਂ ਨੂੰ ਮਾੜਾ ਜਿਹਾ ਪੁੱਛ ਲਾਂਦੇ, ਫਿਰ ਤਾਂ ਮੈਂ ਚਾਬੀ ਫੜ ਲੈਂਦੀ, ਤਾਂ ਦੱਸਿਆ ਹੁੰਦਾ। ਮੈਨੂੰ ਤਾਂ ਐਂ ਸੀ ਮੈਂ ਮੋਟਰਸਾਈਕਲ ਤੇ ਹੀ ਜਾਵਾਂਗੇ।
ਤੂੰ ਐ ਕਰ, ਬੇਬੇ ਨੂੰ ਪੁੱਛ ਲੈ, ਜੇ ਤਾਂ ਚਾਬੀ ਬੇਬੇ ਕੋਲੇ ਹੋਈ ਫਿਰ ਤਾਂ ਆਪਾਂ ਫੜ ਹੀ ਲਵਾਂਗੇ।
ਹਾਂ,
ਉਹ ਜੇ ਆਪਦੀ ਨਾਲ ਲੈ ਗਈ ਹੋਈ ਫਿਰ ਆਪਾਂ ਮੋਟਰਸਾਈਕਲ ਤੇ ਪਹਿਲਾਂ ਵੀ ਜਾਂਦੇ ਆ, ਅੱਜ ਵਗ ਜਾਂਗੇ ਫਿਰ, ਹੋਰ ਕੀ ਆ।
ਐਂ ਕਰ, ਤੂੰ ਹੀ ਪੁੱਛ ਲੈ ਬੇਬੇ ਨੂੰ, ਮੈਨੂੰ ਐਵੇਂ ਜਵਾਬ ਦੇਤਾ ਨਾ, ਮੈਨੂੰ ਬਿਨਾਂ ਗੱਲ ਤੋਂ ਗੁੱਸਾ ਆ ਜਾਊਗਾ। ਤੂੰ ਪੁੱਛ ਕੇ ਦੇਖ ਲੈ।
ਗੁੱਸਾ ਤਾਂ ਮੈਨੂੰ ਵੀ ਬਥੇਰਾ ਆਉਂਦਾ ਹੈ।
ਫੇਰ
ਉਹ ਸਾਰੇ ਲੋਕ ਮੈਨੂੰ ਝੇਡਾਂ ਕਰਦੇ ਆ।
ਕਹਿੰਦੇ ਲੈ ਤੇਰੀ ਭਰਜਾਈ ਤਾਂ ਗੱਡੀ ਤੇ ਜਾਂਦੀ ਹੈਗੀ ਡਿਊਟੀ ਤੇ, ਤੇ ਤੂੰ ਆਹ ਟੁੱਟਿਆ ਜਿਹਾ ਮੋਟਰਸਾਈਕਲ ਲਈ ਫਿਰਦਾ ਹੈ।
ਫਿਰ ਮੈਂ ਤਾਂ ਤੈਨੂੰ ਕਿੰਨੇ ਵਾਰੀ ਆਖਿਆ ਵੀ ਕਿੰਨਾ ਕੁ ਚਿਰ ਸਿਰ ਘਸੋ ਕੇ ਬੈਠਾ ਰਹੇਂਗਾ ਇਹਨਾਂ ਨਾਲ, ਇਹਨਾਂ ਨਾਲੋਂ ਅੱਡ ਹੋ ਜਾ। ਅੱਡ ਹੋ ਕੇ ਆਪਾਂ ਭਾਵੇਂ ਗੱਡੀ ਲੈ ਕੇ ਭਾਵੇਂ ਮੋਟਰਸਾਈਕਲ ਤੇ ਜਾਈਏ, ਹੁਣ ਸਾਰੀ ਉਮਰ ਇਹਨਾਂ ਨਾਲ ਹੀ ਤੁਰੇ ਫਿਰਾਂਗੇ?
ਉਹ ਤੂੰ ਤਾਂ ਕਹੀ ਜਾਨੀ ਐ ਕਿ ਅੱਡ ਹੋ ਜਾ, ਅੱਡ ਹੋ ਜਾ।
ਹਾਂ। ਹੂੰ।
ਉਹ ਅੱਡ ਹੋ ਕੇ ਤਾਂ ਹੋਰ ਖਰਚੇ ਵੱਧ ਜਾਣਗੇ, ਮੋਟਰਸਾਈਕਲ ਜੋਗੇ ਵੀ ਨਹੀਂ ਰਹਿਣੇ। ਦੇਖ ਲੈ ਹੁਣ ਮੋਟਰਸਾਈਕਲ ਤਾਂ ਹੈਗਾ, ਨਾਲੇ ਗੱਡੀ ਐ, ਉਹ ਕਦੇ ਕਦਾਈ ਤਾਂ ਆਪਾਂ ਲਈ ਜਾਂਦੇ ਆ।
ਕਦੇ ਕਦਾਈ ਲੈ ਤਾਂ ਜਾਣਾ, ਜੇ ਤੂੰ ਲੈ ਜੇ ਨਾ ਆ ਕੇ ਇੰਨਾ ਕੁਛ ਬੋਲਦੀ ਆ, ਮੈਂ ਤੈਨੂੰ ਦੱਸਾਂ, ਤੂੰ ਤਾਂ ਵਗ ਜਾਣਾ ਬਾਹਰ ਨੂੰ, ਮੈਥੋਂ ਝੱਲਿਆ ਨਹੀਂ ਜਾਂਦਾ। ਫਿਰ ਸੌ ਕੁਛ ਬੋਲਦੀ ਆ ਆ ਕੇ, ਕਹਿੰਦੀ ਐ ਮੇਰੀ ਕਮਾਈ ਦੀ ਗੱਡੀ ਐ ਇਹ ਤਾਂ, ਮੈਂ ਮਸਾਂ ਬਣਾਈ ਹੈਗੀ, ਮੈਂ ਤਾਂ ਇੰਨੀ ਮਿਹਨਤ ਕਰਦੀ ਆ, ਤੁਸੀਂ ਆਰਾਮ ਨਾਲ ਘਰੇ ਬੈਠੇ ਖਾਂਦੇ ਹੋ।
ਉਹ ਤੂੰ ਤਾਂ ਨਾ ਭੋਲੀ ਭਾਲੀ ਐ, ਐਵੇਂ ਉਹਦੀਆਂ ਸੁਣੀ ਜਾਨੀ ਐ।
ਹਾਂ। ਹੂੰ।
ਕਹਿੰਦੀ ਆ ਘਰ ਫਿਰ ਸਾਡੀ ਕਮਾਈ ਦਾ ਹੈ, ਜਿਹੜੀ ਕਣਕ ਖਾਣੀ ਐ ਸਾਡੀ ਕਮਾਈ ਦੀ ਐ ਉਹ। ਤੂੰ ਵੀ ਮਾੜਾ ਮੋਟਾ ਬੋਲ ਪਿਆ ਕਰ।
ਲੈ। ਉਹ ਚੀਜ਼ਾਂ ਨੂੰ ਉਹ ਕਿੱਥੇ ਵੇਚਦੀ? ਉਹ ਤਾਂ ਕਹਿੰਦੀ ਸਾਡਾ ਵੀ ਹਿੱਸਾ ਹੈ ਵਾਹਣ ਚ, ਸਾਡੇ ਕਿਹੜਾ ਕਹਿੰਦੀ ਕੋਈ ਕੰਮ ਨਹੀਂ, ਸੁਖਦੀਪ ਕਿਹੜਾ ਕਰਦਾ ਨਹੀਂ, ਕਹਿੰਦੀ ਉਹ ਵੀ ਖੇਤ ਜਾਂਦਾ ਬਰਾਬਰ।
ਨਾ ਫਿਰ ਗੱਡੀ 'ਚ ਵੀ ਸਾਡਾ ਹਿੱਸਾ ਹੈ, ਸਾਂਝੇ ਘਰ 'ਚ ਹੀ ਬਣਾਈਏ, ਉਹਨੇ ਕੱਲੀ ਨੇ ਬਣਾ ਲਈ ਕਿਤੇ ਇਹ?
ਉਹ ਨਹੀਂ ਮੰਨਦੀ ਇਹ ਗੱਲਾਂ ਵੀ ਸਾਂਝੇ ਘਰ ਚੋਂ ਬਣੀ ਐ, ਤਾਂ ਆਪਾਂ ਨੂੰ ਵੀ ਪਤਾ ਹੈ ਵੀ ਸਾਂਝੇ ਘਰ ਚੋਂ ਆਈ ਹੈ ਗੱਡੀ। ਗੱਲ ਕਰ ਨਾ ਆਪਦੇ ਲਿਖੀ ਬੈਠੀ ਐ, ਐਂ ਕਹਿੰਦੀ ਐ, ਕਹਿੰਦੀ ਗੱਡੀ ਮੇਰੀ ਐ।
ਉਹ ਲਈ ਤਾਂ ਉਹਨੇ ਆਪਦੇ ਤਨਖਾਹ ਦੇ ਪੈਸੇ ਜੋੜ ਕੀ ਐ।
ਹਾਂ। ਹਾਂ।
ਉਹ ਗੱਲ ਕਰ, ਜਿਹੜੀ ਚੀਜ਼ ਨਾ ਸਾਂਝੇ ਘਰ 'ਚ ਬਣ ਜਾਂਦੀ ਐ, ਉਹ ਫਿਰ ਸਾਂਝੀ ਬਣ ਜਾਂਦੀ ਐ ਉਹ।
ਭਾਵੇਂ ਤਨਖਾਹ ਦੇ ਪੈਸੇ ਜੋੜ ਕੇ ਲਈ ਐ, ਜੇ ਉਹ ਅੱਡ ਹੁੰਦੀ ਉਹਦਾ ਰੋਟੀ ਟੁੱਕ ਤੇ ਵੀ ਖਰਚਾ ਹੁੰਦਾ, 2 ਰੁਪਏ ਉਹਦੇ ਤਨਖਾਹ ਦੇ ਕਿਤੇ ਹੋਰ ਵੀ ਲੱਗਦੇ, ਹੁਣ ਸਾਰੀ ਤਨਖਾਹ ਲਈ ਐ ਬੈਠੀ ਰਹਿੰਦੀ ਐ।
ਉਹ ਮੇਰੇ ਕੋਲੇ ਨਾ ਤੂੰ ਬਾਹਲੀਆਂ ਗੱਲਾਂ ਸੁਣਾਇਆ ਕਰ।
ਹਾਂ, ਬਾਹਲੀਆਂ ਗੱਲਾਂ ਕਰਿਆ ਕਰ।
ਕੋਈ ਨਹੀਂ, ਅੱਜ ਨਾ ਉਹਦੇ ਨਾਲ ਕਰਦੇ ਆਂ ਗੱਲ, ਪਹਿਲਾਂ ਤਾਂ ਮੈਂ ਬੇਬੇ ਤੋਂ ਚਾਬੀ ਮੰਗਦਾ। ਜੇ ਨਾ ਚਾਬੀ ਦਿੱਤੀ ਫੇਰ ਤੂੰ ਦੇਖੀ ਅੱਜ ਮੈਂ ਰਾਜਵੀਰ ਨਾਲ ਕੀ ਕਰਦਾ।
ਮਾੜਾ ਮੋਟਾ ਨਾ ਮੈਂ ਤੈਨੂੰ ਦੱਸਾਂ, ਬੁੜੀ ਮੂਹਰੇ ਮਾੜਾ ਮੋਟਾ ਬੋਲ ਪਿਆ ਕਰ, ਤੂੰ ਵੀ ਚੁੱਪ ਕਰ ਜਾਣਾ। ਮੇਰੇ ਤਾਂ ਇਹ ਸਿਰ ਚ ਗਲੀਆਂ ਕਰਦੀਆਂ ਕਰਦੀਆਂ ਤੇਰੇ ਵੀ ਕਰਨ ਲੱਗ ਗਈਆਂ ਹੁਣ ਤਾਂ।
ਤੂੰ ਐਂ ਕਰ, ਜੇ ਨਾ ਜੇ ਮੇਰੇ ਕੋਲੇ ਤਾਂ ਬਾਹਲਾ ਬੋਲੀ ਜਾਨੀ ਆ।
ਹਾਂ, ਬੇਬੇ ਉਸੇ ਦੀ ਪੈਰ 'ਚ ਪੈਰ ਧਰਦੀ, ਮੈਂ ਤੈਨੂੰ ਦੱਸਾਂ। ਹਾਂ।
ਤੂੰ ਐਂ ਕਰ, ਚਾਬੀ ਪਹਿਲਾਂ ਬੇਬੇ ਤੋਂ ਤੂੰ ਹੀ ਮੰਗ, ਫੇਰ ਦੇਖਦਾ ਮੈਂ ਕੀ ਬਣਦਾ ਹੈ।
ਨਾ ਨਾ, ਮੈਂ ਨਹੀਂ ਮੰਗਦੀ। ਦੇਖ ਫੜਨੀ ਹੈ ਤੂੰ ਫੜ ਲਾ, ਨਹੀਂ ਮੈਂ ਤਾਂ ਮੋਟਰਸਾਈਕਲ ਤੇ ਵਗ ਜਾਊਂ, ਮੈਨੂੰ ਤਾਂ ਲੋੜ ਨਹੀਂ ਗੱਡੀ ਤੇ ਚੜਨ ਦੀ।
ਉਹ ਇੱਕ ਵਾਰੀ ਤੂੰ ਪੁੱਛ ਤਾਂ ਲੈ, ਜੇ ਨਾ ਚਾਬੀ ਦਿੱਤੀ ਕੋਈ ਗੱਲ ਨਹੀਂ, ਫਿਰ ਮੇਰੇ ਕੋਲ ਤਰੀਕਾ ਹੈਗਾ।
ਮੈਂ ਨਹੀਂ ਪੁੱਛਦੀ। ਨਾ ਨਾ, ਜਵਾਬ ਦੇ ਤਾਂ ਐਵੇਂ ਬਿਨਾਂ ਗੱਲ ਤੋਂ ਪੰਗਾ ਪੈ ਜੂ ਆਪਾਂ।
ਉਹ ਮੇਰੇ ਕੋਲੇ ਹੈਗਾ ਤਰੀਕਾ, ਤੂੰ ਚਾਬੀ ਮੰਗ ਬੇਬੇ ਤੋਂ ਕਿਰਾਂ, ਮੈਂ ਆਪੇ ਲਊਂਗਾ ਫਿਰ। ਕਿਰਾਂ ਮੈਨੂੰ ਐਂ ਪਤਾ ਲੱਗ ਜੇ ਵੀ ਚਾਬੀ ਬੇਬੇ ਕੋਲ ਹੀ ਹੈ। ਜੇ ਨਾ ਹੀ ਬੇਬੇ ਕੋਲ ਹੋਈ ਫੇਰ ਵੱਖਰੀ ਗੱਲ ਹੈ।
ਚੱਲ ਚੱਲ ਮੈਂ ਪੁੱਛ ਲਾਨੀ ਆ ਜੇ ਬਾਹਲਾ ਕਰਦਾ ਤੂੰ।
ਉਹ ਅੰਦਰ ਤਿਆਰ ਹੋਈ ਬੈਠੀ ਐ, ਡੱਡ ਵਾਂਗੂ ਟੱਪੀ ਜਾਂਦੀ ਐ। ਐ ਨਹੀਂ ਪਤਾ ਹੁਣ ਇੱਥੇ ਮੇਰੇ ਕੋਲੇ ਕੁੰਜੀ ਲੈਣ ਆ ਜਾਣ ਚਾਬੀ ਗੱਡੀ ਦੀ, ਵੀ ਚਾਬੀ ਦੇ। ਮੈਂ ਤਾਂ ਦਿੰਦੀ ਨਹੀਂ ਚਾਬੀ, ਮੈਨੂੰ ਤਾਂ ਭਾਈ ਉਹ ਸਮਾ ਕੇ ਗਈ ਐ ਰਾਜਵੀਰ, ਆਪੇ ਮੋਟਰਸਾਈਕਲ ਤੇ ਵਗ ਜਾਣਗੇ, ਦੇਖੀ ਜਾਊ ਜੇ ਮੇਰੇ ਕੰਨੀ ਆਊਗੀ ਤਾਂ।
ਦੇਖ ਲਾ ਬਾਹਰ ਆ ਕੇ ਖੜ ਗਈ, ਮਾੜੀ ਚਲਾਕ ਬੁੜੀ ਐ, ਐਡੀ ਹੁਸ਼ਿਆਰ ਐ ਜਿੱਡੀ ਕਹਦੇ ਹੁਣ ਤਾਂ ਮੈਂ ਦਿੰਨੀ ਆ ਪਤਾ। ਬੇਬੇ।
ਹਾਂ ਭਾਈ।
ਗੱਡੀ ਦੀ ਚਾਬੀ ਬਈ ਕਿੱਥੇ ਐ?
ਚਾਬੀ ਤਾਂ ਭਾਈ ਮੈਨੂੰ ਤਾਂ ਪਤਾ ਨਹੀਂ ਚਾਬੀ ਕਿੱਥੇ ਹੈਗੀ।
ਜੇ ਤੈਨੂੰ ਨਹੀਂ ਪਤਾ ਤਾਂ ਹੋਰ ਕਿਹਨੂੰ ਪਤਾ ਫਿਰ? ਤੂੰ ਘਰ 'ਚ ਰਹਿਨੀ ਐ ਕਿ ਮੈਂ ਰਹਿਨੀ ਆ?
ਆਪਾਂ ਭਾਈ ਆਪਾਂ ਸਾਰੇ ਹੀ ਰਹਿੰਦੇ ਆ ਘਰ 'ਚ ਤਾਂ ਹੁਣ।
ਵੱਡੀ ਤਾਂ ਤੂੰ ਹੀ ਐ, ਮੈਨੂੰ ਤਾਂ ਹੁਣ ਫਿਰ ਮੈਨੂੰ ਤਾਂ ਉਹ ਚਾਬੀ ਫੜਾ ਕੇ ਨਹੀਂ ਆਂਦੀ ਤੇਰੀ ਨੂੰਹ, ਤੈਨੂੰ ਤਾਂ ਫੜਾ ਕੇ ਆਂਦੀ ਐ, ਤੇਰੇ ਕੋਲ ਹੀ ਹੁੰਦੀ ਐ ਚਾਬੀ। ਐਂ ਕਰ ਭਈ ਚਾਬੀ ਦੇ, ਅਸੀਂ ਪਿੰਡ ਜਾ ਕੇ ਆਉਣਾ।
ਪਿੰਡ ਜਾ ਕੇ ਆਉਣਾ ਭਾਈ, ਮੋਟਰਸਾਈਕਲ ਖੜਾ ਹੈਗਾ, ਉਹ ਤੇ ਵਗ ਜਾਓ।
ਨਾ ਮੋਟਰਸਾਈਕਲ ਤੇ ਠੰਡ ਲੱਗਦੀ ਐ, ਕਿੰਨੀ ਤੋਂ ਠੰਡ ਹੋਈ ਪਈ ਐ। ਕੀ ਗੱਲ, ਅਸੀਂ ਗੱਡੀ ਜੋਗਰੇ ਵੀ ਨਹੀਂ? ਸਾਰਾ ਦਿਨ ਕਮਾਈ ਕਰਦੇ ਆ।
ਠੰਡ ਕਿਹੜੀ ਆ ਭਾਈ, ਇੰਨੀ ਧੁੱਪ ਚੜੀ ਪਈ ਆ, ਠੰਡ ਕਿੱਥੇ ਆ ਹੁਣ? ਠੰਡ ਤਾਂ ਉਹ ਹੁੰਦੀ ਆ ਕੋਈ ਧੁੰਦ ਪੈਂਦੀ ਹੁੰਦੀ ਆ ਬਾਹਲੀ।
ਬੇਬੇ ਤੂੰ, ਮੈਂ ਤੈਨੂੰ ਦੱਸਾਂ, ਮੈਂ ਤਾਂ ਪਹਿਲੀ ਨਹੀਂ ਸੀ ਆਉਂਦੀ ਤੇਰੇ ਕੋਲੇ। ਤੇਰੇ ਮੁੰਡੇ ਨੇ ਕਹਿਤਾ ਵੀ ਬੇਬੇ ਨੂੰ ਤੂੰ ਪੁੱਛਿਆ ਜਾ ਕੇ। ਮੈਂ ਤਾਂ ਪਹਿਲੀ ਤੇਰੇ ਮੂੰਹ ਨਹੀਂ ਸੀ ਲੱਗ ਕੇ ਰਾਜੀ। ਮੈਂ ਤਾਂ ਉਹਨੂੰ ਆਖਿਆ ਵੀ ਸੀ ਵੀ ਮੋਟਰਸਾਈਕਲ ਤੇ ਵਗ ਚੱਲ, ਮੋਟਰਸਾਈਕਲ ਤੇ ਵਗ ਚੱਲਦੇ ਆ। ਉਹ ਤੇਰੇ ਮੁੰਡੇ ਨੂੰ ਆ ਜ਼ਿਆਦੇ ਗੱਡੀ ਦਾ, ਫੜਾ ਦੇ ਚਾਬੀ ਜੇ ਹੈਗੀ ਆ ਤੇਰੇ ਕੋਲੇ।
ਉਹ ਭਾਈ ਗੱਡੀ ਤਾਂ ਕਿਹੜੇ ਮੁਲਾਜ਼ਮ ਨੇ ਉਹ ਜਾਂਦੇ ਐ, ਕਿਵੇਂ ਹੁਣ ਰਾਜਵੀਰ ਆ ਭਾਈ ਲੱਗੀ ਹੋਈ ਐ, ਉਹਦਾ ਹੱਕ ਬਣਦਾ ਜਾਣ ਦਾ, ਜਾਂ ਭਾਈ ਕਿਵੇਂ ਸੁਖਦੀਪ ਐ, ਉਹਦਾ ਹੱਕ ਬਣਦਾ। ਤੁਸੀਂ ਖੇਤੀ ਬੰਨੇ ਕਰਨ ਵਾਲੇ ਹੋਗੇ, ਮੋਟਰਸਾਈਕਲ ਤੇ ਜਾਓਗੇ, ਮੋਟਰਸਾਈਕਲ ਤੇ ਜਾਂਦੇ ਹੋਗੇ।
ਤੇ ਫਿਰ ਅੱਗੇ ਜਾਂਦੇ ਆ ਜੀ ਮੋਟਰਸਾਈਕਲ ਤੇ, ਜਦੋਂ ਘਰੇ ਗੱਡੀ ਉਦੋਂ ਤਾਂ ਅਸੀਂ ਜਾ ਹੀ ਸਕਦੇ ਆ। ਆ ਲੋਕ ਜਦੋਂ ਸੱਥ ਵਿੱਚ ਦੀ ਲੰਘਦੇ ਆ ਨਾ, ਲੋਕ ਤੁਹਾਡੇ ਮੂੰਹ 'ਚ ਉਂਗਲਾਂ ਹੱਥ ਦਿੰਦੇ ਆ, ਕਹਿ ਦਿੰਦੇ ਆ, ਦੇਖ ਲੈ ਘਰੇ ਗੱਡੀ ਖੜੀ ਐ, ਆ ਵਿਚਾਰੇ ਹਜੇ ਵੀ ਮੋਟਰਸਾਈਕਲ ਤੇ ਲਮਕਦੇ ਫਿਰਦੇ ਆ। ਤੁਹਾਡੀ ਬੇਇੱਜ਼ਤੀ ਹੁੰਦੀ ਐ, ਸਾਡੀ ਨਹੀਂ ਹੁੰਦੀ।
ਨਹੀਂ ਨਹੀਂ ਭਾਈ, ਮੈਂ ਤਾਂ ਤੇਲ ਮੱਚਦਾ ਗੱਡੀ ਦਾ, ਉਹ ਫਿਰ ਮੈਨੂੰ ਐਵੇਂ ਹਲ ਹਲ ਕਰਦੀ ਐ ਰਾਜਵੀਰ ਉਹ।
ਹਾਂ, ਤੂੰ ਤੇਲ ਤੂਲ ਤੋਂ ਮੈਂ ਤੈਨੂੰ ਦੱਸਾਂ ਗਾਹਾਂ ਨਾ ਬਾਅਦ, ਓਨੇ ਪੈਸੇ ਮੇਰੇ ਘਰ ਵਾਲੇ ਕੋਲੇ ਹੈਗੇ ਐ, ਕਮਾਈ ਉਹ ਵੀ ਕਰਦਾ, ਖੇਤੀ ਉਹ ਵੀ ਕਰਦਾ। ਚਾਬੀ ਹੈਗੀ ਤਾਂ ਫੜਾ, ਹੱਥ ਕਦੋਂ ਲਗਾਇਆ, ਹੱਥ ਚ ਕੀ ਐ ਤੇਰੇ ਫਿਰ?
ਨਾ ਭਾਈ, ਮੇਰੇ ਕੋਲ ਤਾਂ ਹੈ ਹੀ ਨਹੀਂ ਚਾਬੀ ਚੂਬੀ ਮੇਰੇ ਕੋਲੇ ਤਾਂ।
ਆ ਕੀ ਆ ਹੁਣ, ਚਾਬੀ ਚੱਕੀ ਤਾਂ ਫਿਰਦੀ ਐ ਤੂੰ।
ਫੇਰ ਭਾਈ ਆਏ ਕਰੋ, ਉਹਨੂੰ ਪੁੱਛ ਲਓ ਭਾਈ, ਕਰੇ ਇੱਕ ਸ਼ਰਤ ਹੈਗੀ, ਹਾਂ ਕਰਾ ਲਓ ਤੇ ਭਾਈ ਚਾਬੀ ਮੈਂ ਫੜਾ ਦੂੰਗੀ, ਐਵੇਂ ਮੈਂ ਨਹੀਂ ਭਾਈ ਗਾਲਾਂ ਲੈਂਦੀ ਉਹ ਤੋਂ।
ਅੱਛਾ, ਪਹਿਲਾਂ ਉਹਦੇ ਅਸੀਂ ਸਾਈਨ ਕਰਾਈਏ, ਉਹ ਆਖੇ ਵੀ ਚਾਬੀ ਬੇਬੇ ਤੋਂ ਲੈ ਜਾਓ ਤਾਂ ਦੇਵਾਂਗੇ, ਓਨਾ ਚਿਰ ਨਹੀਂ ਦਿੰਦੀ।
ਨਾ ਭਾਈ ਦਿੰਦੇ ਨਹੀਂ, ਫਿਰ ਉਹਦੀ ਕਮਾਈ ਦੇ ਉਹ ਗੱਡੀ ਹੈ ਹਰਪ੍ਰੀਤ, ਫਿਰ ਆਪਣਾ ਤਾਂ ਕੋਈ ਉਹਦੇ ਲੱਲਾ ਖੱਖਾ ਹੀ ਨਹੀਂ।
ਲੱਲਾ ਖੱਖਾ ਕਿਉਂ ਨਹੀਂ? ਜਿਹੜੀ ਉਹ ਕਮਾਈ ਕਰਦੀ ਹੈ, ਕੱਲੀ ਕਮਾਈ ਮੌਜ ਨਾਲ ਖਾਤੇ 'ਚ ਜਮ੍ਹਾਂ ਕਰਾਈ ਜਾਂਦੀ ਹੈ, ਤੇ ਜਿਹੜੇ ਘਰ ਦੇ ਖਰਚੇ ਆ ਉਹ ਕਿੱਥੋਂ ਚੱਲਦੇ ਆ?
ਘਰ ਦੇ ਖਰਚੇ ਭਾਈ ਫਿਰ ਉਹਨਾਂ ਦੀ ਜ਼ਮੀਨ 'ਚ ਵੀ ਹਿੱਸਾ ਪਿਆ, ਜ਼ਮੀਨ ਪਈ ਆ ਉਹਨਾਂ ਦੀ, ਆਪਦੇ ਘਰੋਂ ਖਾਂਦੇ ਨੇ।
ਨਾ ਜ਼ਮੀਨ ਆਪੇ ਖਾਣ ਨੂੰ ਦੇ ਦਿੰਦੀ ਹੈ, ਜ਼ਮੀਨ ਆਪੇ ਕਰ ਦਿੰਦੀ ਹੈ ਫਸਲ, ਫਸਲ ਤੇ ਵੀ ਕੰਮ ਕਰਨਾ ਪੈਂਦਾ ਹੈ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦਾ, ਉਹ ਤਾਂ ਤੈਨੂੰ ਦੀਨਾ ਨੀ, ਉਹਦਾ ਤਾਂ ਨਾ ਤੂੰ ਕਰੇ ਹੀ ਨਹੀਂ।
ਚਾਹੇ ਜਾਂ ਭਾਈ ਫਿਰ ਕੋਈ ਜਿਹੜਾ ਫਿਰ ਕੋਈ ਹੋਰ ਕੰਮ ਤੇ ਹੁੰਦਾ, ਫਿਰ ਉਹ ਪੈਸੇ ਲਾ ਦਿੰਦਾ, ਕੋਈ ਘਰ ਬਾਰ ਤੇ ਲਾਉਣਾ, ਕੋਈ ਚੀਜ਼ ਤੇ ਲਾਉਣਾ, ਉਹ ਫਿਰ ਵਿੱਚੋਂ ਲਾ ਦਿੰਦੇ ਨੇ ਆਪਦੀ ਤਨਖਾਹ ਚੋਂ।
ਹਾਂ, ਫਿਰ ਐਂ ਕਰ, ਤੇਰੇ ਨੂੰਹ ਪੁੱਤ ਨੂੰ ਕਹਿ ਦੇ ਜਾ ਕੇ ਇੱਥੇ ਆਪਦੀ ਭਾਵੇਂ ਨਾ ਸਰਕੜੇ ਦੀ ਛੱਪਰੀ ਪਾ ਕੇ ਬਹਿ ਜਾਣ, ਘਰ ਉਹਦੀ ਕਮਾਈ ਦਾ, ਘਰ ਚੋਂ ਕੱਢ ਉਹਨਾਂ ਨੂੰ ਬਾਹਰ ਫਿਰ, ਜੇ ਇੰਨੀ ਗੱਲ ਆ ਫਿਰ।
ਅੱਛਾ, ਇੱਥੇ ਬਹਾ ਦੇ ਉਹਨਾਂ ਨੂੰ, ਰੂੜੀਆਂ ਤੇ ਬਹਾ ਦਿਆਂ ਮੈਂ, ਉੱਥੇ ਤੂੰ ਕੱਲੀ ਰਹਿ ਜਾ।
ਹਾਂ ਹਾਂ, ਰੂੜੀ ਤੇ ਰੂੜੀ ਤੀ ਰਹੂ ਨੀ, ਘਰ ਸਾਡੀ ਕਮਾਈ ਦਾ, ਗੱਡੀ ਉਹਨਾਂ ਦੀ ਕਮਾਈ ਦੀ ਹੈ, ਫਿਰ ਉਹ ਸਾਡੇ ਘਰ ਚ ਕਿਉਂ ਬੈਠੇ ਪਈ ਜਦੋਂ ਤੂੰ ਗੱਡੀ ਤੇ ਨਹੀਂ ਸਾਨੂੰ ਚੜਨ ਦਿੰਦੀ?
ਚੱਲ ਭਾਈ ਕੋਈ ਨਾ, ਫਿਰ ਮੈਂ ਤਾਂ ਗੱਡੀ ਦਿੰਦੀ ਨੀ, ਤੇ ਕਿਹੜੀ ਕੋਈ ਗੱਲਬਾਤ ਕਰਨੀ ਆ, ਉਹ ਆਥਣੇ ਆ ਜਾਊਗੀ ਤੇ ਗੱਲ ਕਰ ਲਈ ਭਾਈ, ਉਹਨੂੰ ਸੁਣਾ ਦੀ ਇਹੋ ਜਿਹਾ ਕੁਛ ਵੀ ਭਾਈ ਇੱਥੇ ਬਹਿ ਜਾ ਰੂੜੀ ਤੇ।
ਸੁਣਾਈ ਉਹਨੂੰ ਤਾਂ ਬਥੇਰੀਆਂ ਸੁਣਾਈ ਕਰਦੇ ਆ, ਤੂੰ ਮੂਹਰੇ ਹੋ ਜਾਨੀ ਆ, ਉਦੋਂ ਤਾਂ ਮੂਹਰੇ ਹੋ ਕੇ ਖੜ ਜਾਨੀ ਆ, ਮੇਰੀ ਨੂੰਹ ਕੰਮ ਕਰਦੀ ਐ। ਮੇਰੇ ਕੰਨੀ ਵੀ ਦੇਖ ਲਿਆ ਕਰ ਕਦੇ, ਮੈਂ ਵੀ ਤਾਂ ਕੰਮ ਕਰਦੀ ਆ, ਸਾਰਾ ਦਿਨ ਤਾਂ ਪਸ਼ੂ ਸਾਂਭਦੀ ਆ, ਸਾਰਾ ਦਿਨ ਚੁੱਲ੍ਹੇ ਦਾ ਕਰਦੀ ਆ, ਤੜਕੇ ਮੈਡਮ ਚੱਕ ਕੇ ਟੀਪਨ ਤੁਰ ਜਾਂਦੀ ਐ, ਹੋਰ ਤਾਂ ਕੋਈ ਕੰਮ ਨਹੀਂ ਉਹਨੂੰ।
ਟੀਫਨ ਚੱਕਣਾ ਭਾਈ ਬਹੁਤ ਔਖਾ, ਤੜਕੇ ਸਾਰਾ ਕੰਮ ਕਰਕੇ ਫਿਰ ਟੀਫਨਾਂ ਦਾ ਤਿਆਰ ਕਰਕੇ ਫੇਰ ਲੈ ਕੇ ਜਾਂਦੀ ਆ।
ਹਾਂ, ਕੀ ਕੰਮ ਕਰਦੀ ਐ?
ਤੂੰ ਤਾਂ ਸਾਂਭੀ ਲੈ ਲੈਨੀ ਆ, ਉਹ ਸਾਰਾ ਦਿਨ ਹੀ ਕੁਰਸੀ ਤੇ ਬੈਠੀ ਰਹਿੰਦੀ ਆ ਉੱਥੇ।
ਕੀ ਕਰਦੀ ਐ? ਕੀ ਮੈਨੂੰ ਐਂ ਦੱਸ, ਕਰਕੇ ਕੀ ਜਾਂਦੀ ਐ ਤੜਕੇ?
ਤੇ ਤੜਕੇ ਭਾਈ ਸਾਰਾ ਕੁਝ ਕਰਾ ਕੇ ਜਾਂਦੀ ਆ।
ਤੜਕੇ ਉੱਠ ਕੇ ਇੱਕ ਚਾਹ ਕਰ ਦਿੰਦੀ ਐ, ਤੜਕੇ ਉੱਠ ਕੇ ਪਹਿਲੀ ਚਾਹ ਜ਼ਰੂਰ ਕਰ ਦਿੰਦੀ ਐ, ਉਹ ਕਰਕੇ ਧਰ ਦਿੰਦੀ ਐ, ਪਾਣੀ ਗਰਮ ਹੋ ਗਿਆ, ਨਹਾ ਲਈ, ਨਹਾ ਕੇ ਲੀੜੇ ਪ੍ਰੈਸ ਕਰਕੇ ਪਾ ਲਏ, ਟੀਪਨ ਭਾਈ ਮੇਰਾ ਬਣੀ ਪਈ ਐ ਰੋਟੀ, ਫੜਾਈ ਹਰਪ੍ਰੀਤ ਜੇ ਰੋਟੀ ਬਣ ਗਈ, ਮੈਨੂੰ ਤਾਂ ਅੱਜ ਕਾਹਲੀ ਐ।
ਚੱਲ ਕੋਈ ਨਾ ਭਾਈ, ਫਿਰ ਮੈਂ ਉਹ ਜਿਹਾ ਫਿਰ ਮੈਂ ਵੀ ਨਾਲ ਕਰਾ ਕੇ ਤੇਰੇ ਫੇਰ ਹੀ ਟੀਫਨ ਤਿਆਰ ਕਰਕੇ ਦਿੰਨੇ ਆਂਗੇ, ਫਿਰ ਭਾਈ ਉਹਨੇ ਤਿਆਰ ਵੀ ਹੋਣਾ ਹੁੰਦਾ ਹੈਗਾ।
ਹਾਂ, ਕੀ ਕਰਾਉਣੀ ਆ ਤੂੰ? ਆ ਤੂੰ ਤਾਂ ਕਿਹੜੇ ਵਕਤ ਵੇਲਿਆਂ ਦੀ ਗਈ ਐ, ਤੂੰ ਤਾਂ ਪਿੰਡ ਚ ਕੋਲੇ ਕਾਸ਼ੀ ਦੀ ਤੁਰੀ ਫਿਰਦੀ ਐ, ਕੰਮ ਮੈਂ ਕਰਕੇ ਹਟੀ ਆਂ, ਜੇ ਮੈਂ ਹੁਣ ਪੇਕਿਆਂ ਨੂੰ ਤਿਆਰ ਹੋ ਗਈ, ਹੁਣ ਤੇਰਾ ਵੀ ਢਿੱਡ ਦੁਖਣ ਲੱਗ ਗਿਆ।
ਢਿੱਡ ਭਾਈ ਮੇਰਾ ਤਾਂ ਕਾਹਨੂੰ ਦੁਖਦਾ, ਢਿੱਡ ਤਾਂ ਤੇਰਾ ਗੱਡੀ ਦੇਖ ਕੇ ਨਾ ਤੁਹਾਡਾ ਹੀ ਦੁਖਦਾ ਹੈਗਾ ਵੀ ਕਹਿੰਦਾ ਗੱਡੀ ਲੈ ਜੀਏ।
ਮੈਂ ਤੈਨੂੰ ਦੱਸਾਂ। ਹਾਂ, ਲੈ ਕੇ ਜਾਵਾਂਗੇ ਗੱਡੀ ਤਾਂ ਅੱਜ ਨਾ, ਨਹੀਂ ਤਾਂ ਅਸੀਂ ਮੋਟਰਸਾਈਕਲ ਤੇ ਵੀ ਵਗ ਜਾਂਦੇ। ਜਿਹੜੀ ਤੇਰੀ ਫਿਰ ਜਿੱਦਾਂ ਹੁਣ ਵੀ ਮੈਂ ਚਾਬੀ ਨਹੀਂ ਦਿੰਦੀ, ਹੁਣ ਤੇਥੋਂ ਚਾਬੀ ਮੈਂ ਲੈ ਕੇ ਦਿਖਾਉਂ, ਅਸੀਂ ਗੱਡੀ ਤੇ ਜਾਵਾਂਗੇ, ਤੂੰ ਦੇਖਦੀ ਜਾਈਂ।
ਚੱਲ ਕੋਈ ਨਾ, ਦੇਖੀ ਜਾਊ ਫੇਰ, ਚਾਬੀ ਲੈ ਕੇ ਜਾਉਂਗੇ, ਗੱਡੀ ਲੈ ਕੇ ਜਾਉਂਗੇ ਚਾਬੀ ਫੜ ਕੇ ਕਿ ਮੋਟਰਸਾਈਕਲ ਤੇ ਜਾਉਂਗੇ। ਮੇਰੀ ਵੀ ਹਿੰਡ ਹੈਗੀ, ਇੱਕ ਛੱਤ ਤੇ ਚਾਹ ਦੇਉ ਚਾਬੀ, ਜਮਾ ਨਹੀਂ ਦਿੰਦੀ।
ਉਹ ਹਰਪ੍ਰੀਤ ਆ ਆਉਂਦੀ ਐ, ਗੱਡੀ ਦੀ ਚਾਬੀ ਪਤਾ ਨਹੀਂ ਬੇਬੇ ਨੇ ਫੜਾਈ ਹੋਊ ਪਤਾ ਨਹੀਂ ਨਾ। ਉਹ ਚੱਲੀਏ ਹੁਣ ਗੱਡੀ ਤੇ ਮਾਰਾਂ ਕੱਪੜਾ ਮੈਂ।
ਕੱਪੜਾ ਤਾਂ ਫੇਰ ਹੀ ਮਾਰੇਗਾ ਜੀ ਤੇਰੀ ਮਾਂ ਚਾਬੀ ਫੜਾਊਗੀ, ਹੱਥ 'ਚ ਚੱਕੀ ਫਿਰਦੀ ਐ ਤੇ ਨਾ ਇਹ ਸੌ ਸੌ ਕੁਛ ਬੋਲੀ ਐ ਮੈਨੂੰ।
ਨਾ ਗੱਡੀ ਦੀ ਚਾਬੀ ਬੇਬੇ ਕੋਲ ਹੈਗੀ ਐ?
ਹਾਂ ਹੈਗੀ ਐ।
ਫਿਰ ਵੀ ਨਹੀਂ ਫੜਾਈ?
ਲੈ ਕਹਿੰਦੀ ਰਾਜਵੀਰ ਫੜਾ ਕੇ ਗਈ ਐ ਭਾਈ ਮੈਨੂੰ ਤਾਂ, ਰਾਜਵੀਰ ਨੂੰ ਪੁੱਛ ਲਓ, ਰਾਜਵੀਰ ਦੇ ਸਾਈਨ ਕਰਾ ਲਓ, ਉਹਨੂੰ ਫੋਨ ਲਾ ਕੇ ਪੁੱਛ ਲਓ ਵੀ ਭਾਈ ਗੱਡੀ ਅਸੀਂ ਲੈ ਜਾਈਏ। ਜੇ ਰਾਜਵੀਰ ਗੱਡੀ ਨੂੰ ਹਾਂ ਕਰਦੀ ਐ ਤਾਂ ਕਹਿੰਦੀ ਲੈ ਜਾਓ, ਇੱਕੋ ਹੀ ਸ਼ਰਤ ਤੇ ਕਹਿੰਦੀ ਮੈਂ ਤਾਂ ਚਾਬੀ ਦੇਊਂਗੀ।
ਨਾ ਬੇਬੇ ਐਂ ਕਹਿੰਦੀ ਐ।
ਕੀ ਕਹਿੰਦੀ ਐ?
ਵੀ ਫੋਨ ਤੇ ਗੱਲ ਕਰ ਲਓ ਫਿਰ ਮੈਂ ਚਾਬੀ ਫੜਾ ਦੂੰ।
ਹਾਂ।
ਲੈ ਐਦੋਂ ਸੌਖਾ ਤਰੀਕਾ ਹੋਰ ਕਿਹੜਾ ਹੋਊਗਾ? ਗੱਡੀ ਦੀ ਚਾਬੀ ਤਾਂ ਹੁਣ ਫੜੀ ਲੈ। ਉਹ ਮੇਰੇ ਕੋਲ ਹੈਗੇ ਨੇ ਤਰੀਕੇ ਚਾਬੀ ਫੜਨ ਦੇ।
ਨਾ ਫਿਰ ਜੇ ਤੇਰੇ ਕੋਲੇ ਤਰੀਕੇ ਸੀਗੇ ਚਾਬੀ ਫੜਨ ਦੇ ਤੇ ਮੈਨੂੰ ਕਾਸ ਨੂੰ ਪਹਿਲਾਂ ਭੇਜਿਆ?
ਉਹ ਮੈਂ ਤਾਂ ਤੈਨੂੰ ਐਂ ਕਿਹਾ ਸੀ ਵੀ ਇੰਨਾ ਤਾਂ ਪਤਾ ਲੱਗੇ ਵੀ ਗੱਡੀ ਦੀ ਚਾਬੀ ਕਿਤੇ ਮਹਾਰਾਣੀ ਨਾਲ ਤਾਂ ਨਹੀਂ ਲੈ ਗਈ ਪਰਸ ਚ ਪਾ ਕੇ, ਘਰੇ ਬੇਬੇ ਕੋਲ ਹੀ ਐ।
ਹਾਂ। ਨਾ। ਮੈਨੂੰ ਐਂ ਦੱਸ, ਮਹਾਰਾਣੀ ਦੀ ਗੱਡੀ ਬਿਨਾਂ ਕਿੰਨਾ ਕੁ ਚਿਰ ਝਾਕੀ ਜਾਏਗਾ? ਇਹਨਾਂ ਨਾਲੋਂ ਅੱਡ ਹੋ ਜਾ, ਗੱਡੀ ਆਪਦੀ ਲੈ ਲਾ, ਲੋੜ ਹੀ ਨਾ ਪਵੇ।
ਉਹ ਕੋਈ ਨਹੀਂ, ਗੱਡੀ ਆਪਦੀ ਵੀ ਲੈ ਲਾਂਗੇ।
ਹਾਂ।
ਉਹ ਜਿੰਨੇ ਦਿਨ ਇਹ ਤੇ ਝੂਟੇ ਲੈਤੇ ਜਾਂਦੇ ਲੈ ਲੈ, ਤੈਨੂੰ ਕੀ ਮਾੜੇ ਨੇ।
ਨਾਲੇ ਫਿਰ ਤੂੰ ਐਂ ਕਹਿਣਾ ਵੀ ਮੈਂ ਕਮਾਈ ਕਰਦਾ, ਮੈਂ ਕਮਾਈ ਕਰਕੇ ਘਰ ਪਾਇਆ, ਫਿਰ ਕਮਾਈ ਕਰਕੇ ਆਪਾਂ ਗੱਡੀ ਵੀ ਲੈ ਸਕਦੇ ਆ। ਅੱਡ ਹੋ ਜਾ ਪਰ ਇਹਨਾਂ ਨੂੰ, ਅਗਲਾ ਆਪਦੀ ਕਿਤੇ ਖੜਾਵੇ ਨਾ ਖੜਾਵੇ, ਪਤਾ ਤਾਂ ਉਦੋਂ ਲੱਗੂ ਜਦੋਂ ਉਹੀ ਗੱਲ ਛੱਪਰੀ 'ਚ ਖੜਾਉਣੀ ਪਈ।
ਉਹ ਕੋਈ ਨਹੀਂ, ਕੋਈ ਨਹੀਂ। ਉਹ ਕਮਲੀਏ, ਤੂੰ ਤਾਂ ਜਮਾਂ ਮੂਰਖ ਗੱਲਾਂ ਕਰਦੀ ਐ।
ਹਾਂ।
ਇਹਨੂੰ ਬਣਾਈ ਜਾਂਦੇ ਗੱਡੀਆਂ, ਜਿਹੜਾ ਕੁਛ ਬਣਾਉਂਦੀ ਐ ਨਾ ਆਦੀ ਤਨਖਾਹ ਚੋਂ, ਜਿੱਦੇ ਅੱਡ ਹੋਏ ਅੱਧ ਬਣਾ ਲਾਂਗੇ ਅੱਧ। ਇਹੀ ਤੈਨੂੰ ਪਤਾ ਨਹੀਂ ਮੇਰੀ ਸਿਆਸਤ ਹੈ।
ਨਾ ਜੇ ਆਪਣਾ ਗੱਡੀ 'ਚ ਅੱਡ ਹੈ ਨਾ, ਫਿਰ ਚਾਬੀ ਲੈ ਕੇ ਆ ਤੇਰੀ ਮਾਂ ਤੋਂ, ਮੈਂ ਵੀ ਅੱਜ ਗੱਡੀ ਤੇ ਜਾਊਂ।
ਲੈ ਗੱਡੀ ਦੀ ਚਾਬੀ ਤਾਂ ਸੋ ਐਂ ਕਰ, ਗੱਡੀ ਤੇ ਕੱਪੜਾ ਮਾਰ ਤੂੰ, ਚਾਬੀ ਮੈਂ ਬੇਬੇ ਤੋਂ ਫੜ ਕੇ ਲਿਆਉਣਾ।
ਹਾਂ।
ਬੇਬੇ ਕਿੱਥੇ ਜੀ ਐ?
ਅੱਛਾ, ਮੈਂ ਐਵੇਂ ਕੱਪੜੇ ਮਾਰਦੀ ਫਿਰਾਂ, ਚਾਬੀ ਬੁੜੀ ਫੜਾਵੇ ਨਾ, ਤੇਰੀ ਭਰਜਾਈ ਖਾਤਰ ਸਾਫ਼ ਕਰਕੇ ਖੜਾ ਦਿਆਂ ਗੱਡੀ ਮੈਂ।
ਉਹ ਚਾਬੀ ਤਾਂ ਫੜ ਲਈ ਸਮਝ ਲੈ ਤੂੰ।
ਤੇ ਫਿਰ ਫੜ ਲਾ।
ਬੇਬੇ ਹੈ ਕਿੱਥੇ?
ਬੇਬੇ ਉਹ ਬਾਹਰ ਕੇ ਫਿਰਦੀ ਐ।
ਲੈ ਆ ਜਾ, ਕੱਪੜਾ ਮਾਰ ਗੱਡੀ ਤੇ।
ਮੈਂ ਤਾਂ ਜਮਾ ਨਹੀਂ ਮਾਰਦੀ ਓਨਾ ਚਿਰ ਕੱਪੜਾ ਜਿੰਨਾ ਚਿਰ ਚਾਬੀ ਨਹੀਂ ਲੈ ਕੇ ਆਉਂਦਾ। ਮੈਂ ਐਵੇਂ ਉਹਦੀ ਗੱਡੀ ਸਾਫ਼ ਕਰਦੀ ਫਿਰਾਂ, ਅਗਲੀ ਚਾਬੀ ਨਾ ਦੇਵੇ। ਜੋ ਲੋੜ ਹੋਈ ਨਾ, ਜਦੋਂ ਚੜਨਾ ਹੋਇਆ ਗੱਡੀ ਤੇ ਬੋਲ ਮਾਰ ਲਈ, ਮੈਂ ਨਹੀਂ ਆਉਂਦੀ ਓਨਾ ਚਿਰ, ਮੈਂ ਤਾਂ ਅੰਦਰ ਬੈਠੀ ਆ।
ਉਹ ਨਕੰਮੀ ਨੂੰ ਹਰਪ੍ਰੀਤ ਨੂੰ ਕੀ ਪਤਾ ਕਿਵੇਂ ਚਾਬੀ ਫੜੀ ਦੀ ਹੁੰਦੀ ਹੈ। ਬੇਬੇ।
ਹਾਂ ਭਾਈ।
ਉਹ ਚਾਬੀ ਲਈ ਹੁਣ ਗੱਡੀ ਦੇ ਕੋਲ ਹੀ ਖੜੇ ਰਹੇਂਗੀ ਤੂੰ?
ਹੋਰ ਭਾਈ ਹੁਣ ਕੋਲ ਹੀ ਖੜਨਾ, ਕੀ ਕਰਾਂ ਭਾਈ? ਉਹ ਤਾਂ ਹਰਪ੍ਰੀਤ ਵਗ ਗਈ ਉੱਥੇ, ਆਦੀ ਚਾਬੀ ਫੜਾ। ਹੁਣ ਭਾਈ ਕੀ ਕਰਾਂ, ਮੈਂ ਵੀ ਮਜਬੂਰੀ ਦੀ ਵੱਜੀ ਆ, ਫਿਰ ਮੈਨੂੰ ਆ ਕੇ ਭਾਈ ਰਾਜਵੀਰ ਗਾਲਾਂ ਦਿੰਦੀ ਐ।
ਬੇਬੇ, ਇੱਕ ਮੈਂ ਤੈਨੂੰ ਗੱਲ ਪੁੱਛਾਂ? ਸੱਚ ਦੱਸੇਂਗੀ?
ਪੁੱਛ ਲੈ ਭਾਈ।
ਸੱਚ ਦੱਸੇਂਗੀ?
ਹਾਂ ਦੱਸ ਦੂੰ ਭਾਈ ਸੱਚ।
ਭਲਾ ਹਰਪ੍ਰੀਤ ਨੂੰ ਤੂੰ ਇਹ ਗੱਲ ਕਹੀ ਹੈ ਵੀ ਚਾਬੀ ਤਾਂ ਭਾਈ ਮੇਰੇ ਕੋਲੇ ਹੈ, ਮੈਂ ਫੜਾਉਂਦੀ ਨਹੀਂ ਜਿੰਨਾ ਚਿਰ ਰਾਜਵੀਰ ਨਾਲ ਫੋਨ ਤੇ ਗੱਲ ਨਹੀਂ ਕਰਦੇ?
ਹਾਂ ਆਖਿਆ ਭਾਈ, ਆਖਿਆ, ਮੈਂ ਕਿਹਾ ਭਾਈ ਫੋਨ ਕਰਕੇ ਕਹਿ ਭਾਈ ਉਹ ਤੋਂ ਹਾਂ ਕਰਾ ਲਓ ਰਾਜਵੀਰ ਤੋਂ, ਤੇ ਭਾਈ ਚਾਬੀ ਮੈਂ ਤਾਂ ਫੜਾ ਦੂੰ, ਮੈਂ ਚਾਬੀ ਕੀ ਕਰਨੀ ਐ।
ਬੇਬੇ ਤੂੰ ਤਾਂ ਵਿਚਾਲੇ ਫਸੀ ਹੋਈ ਐ, ਤੇਰਾ ਤਾਂ ਕੋਈ ਦੋਸ਼ ਹੀ ਨਹੀਂ ਹੈਗਾ। ਉਹ ਮੈਂ ਤਾਂ ਰਾਜਵੀਰ ਨਾਲ ਫੋਨ ਤੇ ਉਹਦੀ ਗੱਲ ਕਰ ਲਈ ਸੀ ਹਾਂ ਲੈ, ਉਹ ਕਹਿੰਦੀ ਕੀ ਗੱਲ ਐ, ਚਾਬੀ ਮੈਂ ਬੇਬੇ ਨੂੰ ਫੜਾਈ ਹੋਈ ਐ, ਚਾਬੀ ਤੁਸੀਂ ਲੈ ਜਾਓ, ਪਹਿਲਾਂ ਹੀ ਤੁਸੀਂ ਕਿਤੇ ਗੱਡੀ ਲੈ ਕੇ ਨਹੀਂ ਗਏ।
ਅੱਛਾ, ਫਿਰ ਕੀ ਕਹਿੰਦੀ ਭਾਈ? ਲੈ ਕੇ ਤਾਂ ਭਾਈ ਗਏ ਹੋ, ਫਿਰ ਕੀ ਕਰ ਗਿਆ? ਤੁਸੀਂ ਭਾਈ ਤੇਲ ਤੂਲ ਮਚਾ ਕੇ ਖੜਾ ਦਿੰਦੇ ਹੋ। ਉਹ ਫਿਰ ਐਂ ਕਹਿੰਦੀ ਐ ਵੀ ਮੇਰੀ ਤਨਖਾਹ ਦੀ, ਮੇਰੇ ਪੈਸਾ ਦੀ ਗੱਡੀ ਬਣੀ ਆ, ਹੁਣ ਕੀ ਕਰੀਏ ਭਾਈ?
ਬੇਬੇ, ਮੈਂ ਤੇਰੀ ਗੱਲ ਨੂੰ ਸਮਝਦਾ, ਉਹ ਤਾਂ ਤੇਲ ਤਾਂ ਕਿਹੜਾ ਆਪਣਾ ਕੋਈ ਵੰਡਿਆ ਹੋਇਆ, ਤੇਲ ਤਾਂ ਆਪਣਾ ਸਾਂਝਾ ਹੀ ਹੈ। ਉਹ ਮੈਂ ਤੇਲ, ਮੇਰੀ ਗੱਲ ਸੁਣ, ਟੈਂਕੀ ਫੁੱਲ ਕਰਾ ਕੇ ਖੜਾ ਦੂੰਗਾ, ਮੈਂ ਤਾਂ ਆੜਤੀਆਂ ਤੋਂ ਪੈਸੇ ਫੜ ਲੂੰ। ਆਪਾਂ ਨੇ ਆੜਤੀਆਂ ਦੇ ਪੈਸੇ ਵੀ ਤਾਂ ਆਪਾਂ ਨਹੀਂ ਤਾਰਨੇ ਆ।
ਹਾਂ ਭਾਈ, ਉਹ ਤਾਂ ਹੁਣ ਕਦੋਂ ਆਪਣਾ ਸਾਰਾ ਕੁਛ ਸਾਂਝਾ ਹੀ ਪਿਆ ਹਜੇ, ਗੱਡੀ ਕੱਲੀ ਉਹਦੀ ਐ।
ਹਾਂ ਬੇਬੇ, ਉਹ ਵੀ ਗੱਲ ਵੀ ਸੱਚੀ ਹੈ, ਜਦੋਂ ਕਈ ਵਾਰੀ ਉਹਨੇ ਗੱਡੀ ਨਾ ਡਿਊਟੀ ਤੇ ਲਿਜਾਣੀ ਹੁੰਦੀ ਹੈ, ਕੱਢਣੀ ਹੁੰਦੀ ਹੈ, ਤੇਲ ਘੱਟ ਹੁੰਦਾ ਹੈ। ਉਹ ਮੇਰੀ ਵੀ ਥੋੜੀ ਜਿਹੀ ਗਲਤੀ ਹੈ, ਮੈਂ ਤੇਲ ਮਚਾ ਕੇ ਖੜਾ ਦੇਣਾ। ਉਹ ਇਸ ਵਾਰੀ ਤਾਂ ਨਾ ਮੈਂ ਟੈਂਕੀ ਫੁੱਲ ਕਰਕੇ ਖੜਾਉਂਗਾ।
ਹੋਰ ਚੱਲ ਭਾਈ, ਜੇ ਫੋਨ ਕਰਕੇ ਪੁੱਛ ਲਿਆ, ਮੈਂ ਤਾਂ ਭਾਈ ਚਾਬੀ ਫੜਾ ਦਿੰਨੀ ਹੈਗੀ ਤੇ ਚੱਲ ਭਾਈ ਫਿਰ ਗੱਡੀ ਆਪਦੀ ਲੈ ਜਾਓ।
ਮੈਂ ਫੋਨ ਕਰਕੇ ਪੁੱਛਿਆ, ਤੂੰ ਹਰਪ੍ਰੀਤ ਨੂੰ ਕਹਿ ਸੀ, ਮੈਂ ਉਹੀ ਫੋਨ ਕਰ ਲਿਆ ਸੀਗਾ।
ਚੱਲ ਕੋਈ ਨਾ ਭਾਈ।
ਬੇਬੇ ਤੂੰ ਬੇਸੰਸ ਹੋ ਜਾ।
ਉਹ ਭਾਈ ਮੈਨੂੰ ਜਾਂਦੀ ਕਹਿ ਕੇ ਗਈ ਸੀ, ਕਹਿੰਦੀ ਚਾਬੀ ਨਾ ਬੇਬੇ ਫੜਾਈ ਕਿਸੇ ਨੂੰ ਆਦੀ, ਤੂੰ ਚਾਬੀ ਫੜਾ ਦਿੰਦੀ ਆ ਸਾਰਾ ਤੇਲ ਮਚਾ ਦਿੰਦੇ ਨੇ ਭਾਈ, ਫਿਰ ਮੈਨੂੰ ਬਾਹਲਾ ਹਾਲ ਹਾਲ ਕਰਦੀ ਐ।
ਉਹ ਬੇਬੇ ਚਲੋ ਐ ਮੰਨ ਲੈ ਮੈਥੋਂ ਗਲਤੀ ਹੋ ਗਈ, ਤੇਲ ਮੱਚ ਗਿਆ। ਉਹ ਮੈਂ ਤਾਂ ਐਂ ਸੀਗਾ ਵੀ ਚੱਲ ਘਰ ਦੀ ਤੇਲ ਹੈ, ਮੈਂ ਟੈਂਕੀ ਫੁੱਲ ਕਰਾ ਦੂੰਗਾ, ਕੀ ਗੱਲ ਐ। ਚੰਗਾ
ਭਾਈ ਤੁਸੀਂ ਵੀ ਊਂ ਵੀ ਧੱਕਾ ਹੀ ਕਰ ਦਿਓਗੇ, ਜੇ ਮੋਟਰਸਾਈਕਲ ਤੇ ਵਗ ਜਾਓ ਨਾਲੇ 150 ਚ ਹੀ ਮੁੜ ਆਉ, ਇਹ ਖਾਊਗੀ 1000 ਰੁਪਏ ਦਾ ਤੇਲ।
ਉਹ ਬੇਬੇ, ਮੈਂ ਤਾਂ ਮੋਟਰਸਾਈਕਲ ਤੇ ਚੰਗਾ ਭਲਾ ਵਗ ਜਾਂਦਾ ਸੀਗਾ। ਇੱਕ ਤਾਂ ਹਰਪ੍ਰੀਤ ਕਹਿੰਦੀ ਮੈਂ ਗੱਡੀ ਤੇ ਜਾਣਾ, ਇੱਕ ਮੈਨੂੰ ਲੋਕ ਝੇਡਾਂ ਕਰਦੇ ਨੇ ਵੀ ਤੇਰੀ ਭਰਜਾਈ ਤਾਂ ਤੋਂ ਨਿਕਲਦੀ ਹੈ, ਗੱਡੀ ਲੈ ਕੇ ਨਿਕਲਦੀ ਹੈ, ਤੂੰ ਆਹ ਟੁੱਟੇ ਜਿਹੇ ਮੋਟਰਸਾਈਕਲ ਤੇ ਤੁਰਿਆ ਫਿਰਦਾ ਹੈ।
ਬਈ ਆਪਾਂ ਨੂੰ ਤਾਂ ਆਮ ਬੰਦਿਆਂ ਦਾ ਭਾਈ ਮੋਟਰਸਾਈਕਲ ਵਧੀਆ ਹੁੰਦਾ ਹੈਗਾ, ਇਹ ਗੱਡੀ ਤਾਂ ਹੁਣ ਮੁਲਾਜ਼ਮ ਬੰਦਿਆਂ ਨੂੰ ਕਿਵੇਂ, ਹੁਣ ਭਾਈ ਰਾਜਵੀਰ ਲੱਗੀ ਐ, ਉਹ ਤਾਂ ਹੁਣ ਸੋਹਣੀ ਲੱਗਦੀ ਐ ਵਿੱਚ ਬੈਠੀ।
ਉਹ ਮੈਂ ਤਾਂ ਤਾਂ ਜਾਣਾ ਬੇਬੇ। ਬੇਬੇ ਜੇ ਨਾ ਗੱਡੀ ਘਰੀ ਹੋਵੇ ਫਿਰ ਦੇਖ ਲੈ, ਫਿਰ ਮੈਂ ਮੋਟਰਸਾਈਕਲ ਤੇ ਪਹਿਲਾਂ ਵੀ ਜਾਂਦਾ ਹੀ ਸੀਗਾ, ਹੁਣ ਤਾਂ ਮੈਂ ਗੱਡੀ ਤੇ ਜਾਇਆ ਕਰੂੰ ਜਦੋਂ ਘਰੇ ਗੱਡੀ ਹੈਗੀ।
ਚੱਲ ਭਾਈ ਲੈ ਜਾ, ਚੱਲ ਤੇਰਾ ਤਾਂ ਚਾਬੀ ਫੜਾਤੀ ਮੈਂ ਤਾਂ ਹੁਣ, ਕਹਿੰਦਾ ਮੁੰਡਾ ਵਾਲੀਆਂ ਮਿੰਟਾਂ ਕਰਨ ਲੱਗ ਗਿਆ। ਚੱਲ ਫੋਨ ਕਰਕੇ ਮੁੰਡੇ ਨੇ ਪੁੱਛ ਲਿਆ ਹੋਊਗਾ, ਰਾਜਵੀਰ ਨੇ ਹਾਂ ਕਰਤੀ, ਚੱਲ ਲੈ ਜਾਣ ਦੇ, ਜਾ ਆਉਂਦੇ ਆਪਦੇ ਸਹੁਰੀ।
ਆ ਜਾ ਹਰਪ੍ਰੀਤ, ਹੁਣ ਚਾਬੀ ਤਾਂ ਬੇਬੇ ਨੇ ਤਾਂ ਫੜਾਤੀ ਸੀਗੀ ਉਹਦੀ, ਹੁਣ ਤੂੰ ਕਿਉਂ ਕਾਲ ਕਰੀ ਜਾਨੀ ਐ?
ਅੱਛਾ ਲੈ ਚੱਲ ਫਿਰ ਆ ਜਾ, ਖੋਲਾ।
ਉਹ ਤੈਨੂੰ ਤਾਂ ਤਰੀਕਾ ਹੀ ਨਹੀਂ ਹੈਗਾ ਚਾਬੀ ਫੜਨ ਦਾ। ਆਹ ਦੇਖ ਲੈ, ਮਿੰਟੇ ਚਾਬੀ ਫੜ ਲਈ ਬੇਬੇ ਤੋਂ ਮੈਂ।
ਹੋਰ ਹੁਣ ਇਹ ਤਾਂ ਵਧੀਆ ਉਹੀ ਗੱਲ, ਹੁਣ ਤਾਂ ਮੋਟਰਸਾਈਕਲ ਤੇ ਤਾਂ ਆਪਾਂ ਪਾਲੇ ਮਰ ਜਾਂਦੇ, ਇਹ 'ਚ ਤਾਂ ਵਧੀਆ ਲੰਘਿਆ ਸੀ ਗੱਡੀ 'ਚ ਤਾਂ ਆਰਾਮ ਨਾਲ ਜਾਵਾਂਗੇ।
ਉਹ ਬਹਿ ਜਾ ਤੂੰ ਆਰਾਮ ਨਾਲ।
ਬੈਠੀ ਜਾਨੀ ਆ ਹੁਣ, ਬਹਿ ਕੇ ਡਾਉਂਗੀ। ਲੈ ਚੱਲ ਚੱਲ ਚਲਾ ਗੱਡੀ।
ਚੱਲ ਅੱਜ ਤਾਂ ਹਾਫ ਡੇ ਸੀਗਾ, ਛੇਤੀ ਛੁੱਟੀ ਹੋ ਗਈ। ਚੱਲ ਮਾੜਾ ਜਿਹਾ ਕਿਸੇ ਪਾਸੇ ਹੋਰ ਕੰਮ ਧੰਦੇ ਜਾ ਆਵਾਂਗੇ। ਸੂਟਾਂ ਦਾ ਪਤਾ ਕਰਨਾ ਸੀ, ਚੱਲ ਉਹਨਾਂ ਦੇ ਜਾ ਆਉਂਗੀ। ਆਹ ਗੱਡੀ ਕਿਹਨੇ ਸਟਾਰਟ ਕਰੀ ਆ? ਮੈਂ ਤਾਂ ਬੇਬੇ ਨੂੰ ਕਿਹਾ ਸੀਗਾ ਵੀ ਕਿਸੇ ਨੂੰ ਚਾਬੀ ਨਾ ਫੜਾਈ। ਬੂ ਮੈਂ ਮਰ ਜਾ, ਇਹ ਤਾਂ ਗਰਲਾਲ ਲੱਗਦਾ ਮੈਨੂੰ। ਹਰਪ੍ਰੀਤ ਵੀ ਹੈ ਨਾਲ। ਨਾ ਤੁਸੀਂ ਆ ਕਿੱਧਰ ਤਿਆਰ ਹੋ ਰਹੇ ਹੋ? ਨਿਕਲੋ ਇੱਧਰ ਬਾਹਰ।
ਬਾਹਰ ਨਿਕਲਣਾ
ਤੇ ਹੋਰ ਹੁਣ ਬਾਹਰ ਨਿਕਲ ਕਿੱਧਰ ਤਿਆਰ ਤੁਰ ਹੋਈ ਬੈਠੀ ਆ ਵਿੱਚ ਗੱਡੀ ਦੇ?
ਕੀ ਗੱਲ, ਕੀ ਗੱਲ, ਸਾਡੇ ਗੱਡੀ 'ਚ ਨਹੀਂ ਹੈਗਾ
ਨਾ ਬੋਲਦੀ ਕਿਵੇਂ ਐ?
ਬਾਹਰ ਆਇਆ ਪਹਿਲਾਂ ਗੱਡੀ ਤੋਂ, ਫੇਰ ਦੱਸਦੀ ਤੈਨੂੰ।
ਬਾਹਰ ਤਾਂ ਆ ਜਾਨੀ ਆ, ਕੋਈ ਗੱਲ ਨਹੀਂ। ਨਾ ਬੋਲਦੀ ਕਿਵੇਂ ਐ? ਤੇਰੇ ਬਾਈ ਨੇ ਤੈਨੂੰ ਫੋਨ ਕੀਤਾ ਸੀ।
ਨਾ ਮੈਨੂੰ ਕਦੋਂ ਫੋਨ ਕੀਤਾ ਬਾਈ ਨੇ?
ਆ ਪੁੱਛ ਲੈ ਇਹਨੂੰ, ਗੱਲ ਕਰੀ ਨੀ ਮੈਂ।
ਨਾ ਬਾਈ ਮੈਨੂੰ ਕਦੋਂ ਫੋਨ ਕੀਤਾ ਤੂੰ? ਉਰੇ ਫੜਾ ਚਾਬੀ।
ਫੋਨ।
ਉਰੇ ਚਾਬੀ ਉਰਾਂ ਫੜਾ ਗੱਡੀ ਦੀ।
ਕੀ ਗੱਲ ਆ? ਸਾਡਾ ਇਹ ਗੱਡੀ 'ਚ ਹਿੱਸਾ ਨਹੀਂ ਹੈਗਾ।
ਤੂੰ ਮੈਨੂੰ ਐਂ ਦੱਸ, ਹੋਰ ਗੱਲ ਕੀਤੀ ਸੀ ਨਾ ਇਹਦੇ ਨਾਲ, ਤੈਂ ਕਿਹਾ ਸੀ ਇਹਨੂੰ ਵੀ ਭਾਈ ਅਸੀਂ ਗੱਡੀ ਲੈ ਕੇ ਜਾਂਦੇ ਆ।
ਪਿੱਛੇ ਪਿੱਛੇ ਨੂੰ ਕਿੱਧਰ ਹੋਈ ਨਾ ਚਾਬੀ?
ਮੈਂ ਤੈਨੂੰ ਆਖਿਆ ਤਾਂ ਸੀ ਵੀ ਬੇਬੇ ਨੇ ਆਖਿਆ ਰਾਜਵੀਰ ਨੂੰ ਪੁੱਛ ਲਓ।
ਗੱਲ ਮੈਂ
ਨਾਲੇ ਤਾਂ ਬੇਬੇ ਦੀਆਂ ਗੱਲਾਂ 'ਚ ਦਮ ਨਹੀਂ ਹੈਗਾ, ਨਾਲੇ ਸੋਡੀਆਂ ਨਹੀਂ ਹੈਗੀਆਂ। ਕਿੱਧਰ ਜਾਂਦੇ ਸੀ ਤੁਸੀਂ ਗੱਡੀ ਲੈ ਕੇ?
ਅੜੀਏ ਪੁੱਛਿਆ ਹੋਵੇ ਨਾ ਪੁੱਛਿਆ ਹੋਵੇ, ਮੈਂ ਤੈਨੂੰ ਦੱਸਾਂ, ਜਿੰਨੀ ਗੱਡੀ ਤੇਰੀ ਹੈ ਨਾ ਓਨੀ ਸਾਡੀ ਹੈ, ਮੈਂ ਤੈਨੂੰ ਦੱਸਾਂ। ਗੱਡੀ ਕੋਈ ਤੇਰੀ ਕੱਲੀ ਦੀ ਨਹੀਂ ਹੈਗੀ।
ਅੱਛਾ, ਤੂੰ ਪੈਸੇ ਭਰੇ ਆ ਗੱਡੀ ਦੇ?
ਨਾ ਫਿਰ ਜੇ ਤੈਂ ਪੈਸੇ ਭਰਤੇ ਤੇ ਤੂੰ ਘਰੋਂ ਵੀ ਉਹੀ ਗੱਲ ਸਾਰਾ।
ਨਾ ਸਾਡਾ ਫਿਰ ਹਿੱਸਾ ਨਹੀਂ ਹੈ ਗੱਡੀ 'ਚ।
ਹਾਂ, ਗੱਡੀ ਦਾ ਦੇਖ, ਮੈਂ ਤੈਨੂੰ ਦੱਸਾਂ, ਭਾਵੇਂ ਤੂੰ ਤਨਖਾਹ ਲੈਣੀ ਆ, ਭਾਵੇਂ ਇਹ ਖੇਤੀ ਕਰਦਾ, ਗੱਡੀ ਤਾਂ ਘਰੋਂ ਆਈ ਹੈ।
ਮੌਜ ਨਾਲ ਪ੍ਰਧਾਨ ਬਣ ਕੇ ਬਹਿ ਜਾਨੀ ਆ।
ਮੈਂ ਤੈਨੂੰ ਜਿੰਨੀ ਤੇਰੀ ਹੈ ਓਨੀ ਮੇਰੀ ਹੈ। ਜਦੋਂ ਤੂੰ ਜਰਕ ਦਿਨ ਲੈ ਜਾਂਦੀ ਨੇ, ਤੂੰ ਕਿਹਨੂੰ ਪੁੱਛਦੀ ਹੁੰਨੀ ਹੈ?
ਗੱਡੀ ਘਰੋਂ ਨਹੀਂ ਆਈ, ਗੱਡੀ ਮੇਰੀ ਤਨਖਾਹ ਨਾਲ ਆਈ ਆ, ਪੈਸੇ ਜੋੜ ਜੋੜ ਕੇ ਲੈ ਕੇ ਆਂਦੀ ਆ ਮੈਂ।
ਲੈ ਕੇ ਆਂਦੀ ਹੋਵੇ ਭਾਈ ਗੱਡੀ ਤਾਂ ਹੁਣ ਜਦੋਂ ਮੈਂ ਤੈਨੂੰ ਦੱਸਾਂ, ਜਦੋਂ ਗੱਡੀ ਘਰੋਂ ਲਿਆਂਦੀ ਹੈ ਨਾ, ਹੁਣ ਤਾਂ ਸਾਂਝੀ ਰਹੂਗੀ, ਕੋਈ ਤੇਰੀ ਕੱਲੀ ਦੀ ਨਹੀਂ।
ਤੂੰ ਚਾਬੀ ਫੜਾ ਉਰੇ ਮੈਨੂੰ ਗੱਡੀ ਦੀ। ਇੱਕ ਮਿੰਟ, ਤੂੰ ਚਾਬੀ ਤਾਂ ਫੜਾ ਦੇ।
ਕੋਈ ਗੱਲ ਨਹੀਂ, ਮੈਂ ਟੈਂਕੀ ਫੁੱਲ, ਉਹ ਟੈਂਕੀ ਫੁੱਲ ਕਰਕੇ ਖੜਾ ਦੂੰਗਾ ਮੈਂ, ਨਹੀਂ ਤੇਲ ਬਚਾਉਂਦਾ।
ਤੈਨੂੰ ਆਈ ਆ ਵੀ ਤੇਲ ਨਹੀਂ ਪਵਾਉਣਾ।
ਨਾ ਮੈਨੂੰ ਤੇਲ ਦੀ ਲੋੜ ਆ, ਇੱਕ ਵਾਰੀ ਤੂੰ ਚਾਬੀ ਦਵਾ ਦੇ ਗੱਡੀ ਦੀ, ਮੈਥੋਂ ਬੁਰਾ ਕੋਈ ਨਹੀਂ।
ਕਿਉਂ ਦੇਵਾਂ ਚਾਬੀ?
ਨਹੀਂ ਇੱਥੇ ਜਲੂਸ ਨਿਕਲ ਜੂਗਾ।
ਕਾਹਤੋਂ ਦੇਵਾਂ? ਕੱਢਦੀ ਆ ਤਾਂ ਕੱਢ ਲਾ ਫਿਰ, ਅੱਜ ਜਿਹੜਾ ਕੁਛ ਕਰਨਾ ਕਰ ਲਾ।
ਉਹ ਪਰੇ ਫੜਾ ਦੇ ਇਹਦੀ ਗੱਡੀ ਦੀ ਚਾਬੀ ਫੜਾ ਦੇ, ਮੋਟਰਸਾਈਕਲ ਤੇ ਵਗ ਜਾਂਗੇ ਆਪਾਂ ਤਾਂ।
ਤੂੰ ਚਾਬੀ ਫੜਾ ਉਰਾਂ।
ਮੈਂ ਤਾਂ ਮੋਟਰਸਾਈਕਲ ਤੇ ਜਾਂਦੀ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਤਾਂ ਇੱਕ ਪਾਸਾ ਕਰੂੰ ਅੱਜ। ਅੱਜ ਇਹਨਾਂ ਨੂੰ ਅੱਡ ਹੋ, ਘਰੋਂ ਕੱਢ ਇਹਨਾਂ ਨੂੰ, ਚੱਕਾ ਦਾ।
ਬੇਸ਼ੱਕ
ਮੈਂ ਤੈਨੂੰ ਦੱਸਾਂ, ਆ ਜਾ, ਚੱਕ ਉਹਦਾ ਸਮਾਨ ਨਾ, ਮੇਰੇ ਘਰੋਂ ਨਿਕਲ। ਘਰ ਮੇਰੇ ਘਰ ਵਾਲੇ ਦੀ ਕਮਾਈ ਤੇ ਗੱਡੀ ਤੇਰੀ ਕਮਾਈ ਦੀ, ਚੱਲ ਵੰਡ ਲੋ।
ਉਹ ਕੋਈ ਨਹੀਂ, ਆਪਣੀਆਂ
ਹਾਂ,
ਅੱਛਾ, ਤੇਰੇ ਘਰ ਵਾਲੇ ਦੀ ਕਮਾਈ।
ਸਾਂਝੀਆਂ ਸਾਰੀਆਂ ਚੀਜ਼ਾਂ ਸਾਂਝੀਆਂ ਨੇ, ਘਰ ਵੀ ਸਾਂਝਾ, ਗੱਡੀ ਵੀ ਸਾਂਝੀ ਹੈ।
ਨਾ ਨਾ ਨਾ, ਆਪਣਾ ਨਹੀਂ ਸਾਂਝਾ ਸੁੰਝਾ ਕੁਛ, ਆਪਣਾ ਤਾਂ ਕੁਛ ਨਹੀਂ ਸਾਂਝਾ।
ਪਹਿਲਾਂ ਮੇਰੀ ਗੱਲ ਸੁਣ ਇੱਧਰ, ਜਿਹੜੇ ਤੇਰੇ ਘਰ ਵਾਲੇ ਨੇ ਤੈਨੂੰ ਗੱਡੀ ਲਿਆ ਕੇ ਦਿੱਤੀ ਹੈ ਨਾ, ਪਹਿਲਾਂ ਉੱਤੇ ਚੜ ਕੇ ਪੇਕੀ ਵਗ ਜਾ, ਘਰ ਤੇ ਤਾਂ ਮਗਰੋਂ ਹੱਕ ਜਤਾਈ।
ਹਾਂ ਬੋਲ। ਘਰ ਤੇ ਤਾਂ ਹੱਕ ਜਤਾਉਂਗੀ, ਘਰ ਤਾਂ ਇਹਦੀ ਕਮਾਈ ਦਾ, ਜਦੋਂ ਤੂੰ ਵਿਆਹ ਕੇ ਨਹੀਂ ਸੀ ਆਈ ਨਾ, ਉਦੋਂ ਦਾ ਪਾਇਆ ਹੋਇਆ। ਮੈਂ ਤੈਨੂੰ ਦੱਸਾਂ, ਆਈ ਹੋ ਮੈਂ, ਉਹ ਤਾਂ ਐ ਕਰ, ਉਹ ਤਾਂ ਬੁੜੀ ਨੇ ਜਾ ਕੇ ਗੱਲ ਕਰ, ਬੁੜੀ ਨੂੰ ਪੁੱਛ।
ਤੇ ਮੈਂ ਵੀ ਫਿਰ ਇਸੇ ਘਰ ਤੇ ਆਈ ਹੋਈ ਆ, ਮੈਂ ਕੋਈ ਉਹੀ ਗੱਲ ਸੜਕਾਂ ਤੇ ਨਹੀਂ ਆਈ। ਬੁੜੀ ਨਾਲ ਗੱਲ ਜਾ ਕੇ ਤੂੰ ਕਰ।
ਹਾਂ, ਮੈਂ ਕਿਉਂ ਕਰਾਂ? ਮੈਂ ਤਾਂ ਕਰੀ ਹੋਈ ਐ।
ਮੇਰੇ ਪੇਕਿਆਂ ਨੇ ਘਰ ਨੂੰ ਕਰਿਆ ਸੀਗਾ ਸਾਕ, ਕੋਈ ਤੇਰੇ
ਆਪਦੀ ਸੱਸ ਨੂੰ ਪੁੱਛ,
ਚੱਲ ਛੱਡ ਪਰੇ, ਆਪਾਂ ਤਾਂ
ਮੂੰਹ ਨੂੰ ਨਹੀਂ ਸੀ ਕਰਿਆ।
ਮੈਂ ਤੈਨੂੰ ਦੱਸਾਂ, ਆਪਦੀ ਸੱਸ ਨੂੰ ਪੁੱਛ ਲਾ ਵੀ ਘਰ ਕਿਹਦਾ ਤੇ ਗੱਡੀ ਕਿਹਦੀ ਐ।
ਮੋਟਰਸਾਈਕਲ ਹੀ ਲੈ ਜਾਣੇ, ਆ ਜਾ।
ਜੇ ਗੱਡੀ
ਆਹੋ,
ਉਹ ਰੱਖ ਲੈਣ
ਤੇਰੀ ਐ
ਪੁੱਛ ਲਾ ਸੱਸ
ਦੇ ਗੱਡੀ ਇਹਨੂੰ,
ਤਾਂ ਜੇ ਮੈਂ ਤੈਨੂੰ ਦੱਸਾਂ,
ਨੂੰ, ਵੱਧ ਘੱਟ ਜਾਣਾ ਬੋਲ ਮੈਨੂੰ, ਮੇਰੀ ਗੱਡੀ
ਆ ਗਈ ਵੱਡੀ ਗੱਡੀ ਵਾਲੀ ਇਹ।
ਗੱਡੀ 'ਚ ਹਿੱਸਾ ਚਾਹੀਦਾ ਹੈ, ਜਾਂ ਤਾਂ ਸਾਡਾ ਗੱਡੀ 'ਚ ਵੀ ਹਿੱਸਾ ਹੋਊਗਾ ਜੇ ਤੇਰਾ ਘਰ 'ਚ ਹੋਊਗਾ, ਤੇ ਜੇ ਤੇਰੀ ਕੱਲੀ ਦੀ ਗੱਡੀ ਹੈ ਤੇ ਘਰ ਸਾਡਾ ਹੈ।
ਉਹ ਚੱਲ ਆ ਜਾ, ਸਾਰੇ
ਮੈਂ ਤਾਂ
ਸਾਰੀ ਗੱਡੀ
ਮੋਟਰਸਾਈਕਲ ਤੇ
ਮੋਟਰਸਾਈਕਲ ਤੇ ਜਾਂਦੀ
ਨਾ ਦੇ
ਜਾਣਾ ਆਪਾਂ ਤਾਂ।
ਨਹੀਂ, ਮੈਂ ਤਾਂ ਜਾਂਦੀ ਨਹੀਂ, ਮੈਂ ਤੈਨੂੰ ਇੱਕ ਵਾਰੀ ਕਹਿਤਾ, ਗੱਲ ਕਰ ਇਹਨਾਂ ਨਾਲ।
ਆ ਗਈ ਇਹ ਵੱਡੀ ਗੱਡੀ ਵਾਲੀ।
ਕਰਤੀ ਨਾ ਬੇਇੱਜ਼ਤੀ, ਲਾਤੇ ਨਾ ਗੱਡੀ 'ਚੋਂ ਹੈ।
ਉਹ ਬੇਇੱਜ਼ਤੀ ਕੀ ਕਰਦੇ? ਉਹ ਮੈਂ ਤੈਨੂੰ ਫੋਨ ਤਾਂ ਕਰਿਆ ਨਹੀਂ ਸੀਗਾ, ਮੈਂ ਤਾਂ ਝੂਠ ਬੋਲ ਕੇ ਚਾਬੀ ਫੜੀ ਸੀ ਬੇਬੇ ਤੋਂ, ਹੁਣ ਮੈਂ ਕੀ ਕਰਾਂ ਫਿਰ?
ਫਿਰ ਕੀ ਗੱਲ ਐ, ਐਡੀ ਕਿੱਡੀ ਕੁ ਗੱਲ ਐ?
ਉਹ ਮੈਨੂੰ ਅਸੀਂ ਤੈਨੂੰ ਮਾਂ ਵਗ ਜਾਂਗੇ, ਮੁੜਿਆ ਮੈਂ ਤੈਨੂੰ।
ਹਾਂ, ਐਡੀ ਕਿੱਡੀ ਕੁ ਗੱਲ ਸੀ ਫਿਰ? ਹੁਣ ਮੈਨੂੰ ਐਂ ਦੱਸ, ਜੇ ਉਹਦਾ ਘਰ 'ਚ ਹਿੱਸਾ ਹੈ, ਆਪਣਾ ਗੱਡੀ 'ਚ ਵੀ ਹੈ, ਫਿਰ ਗੱਡੀ ਉਹਦੀ ਕੱਲੀ ਦੀ ਐ, ਤੂੰ ਡਰਨ ਲੱਗ ਜਾਣਾ।
ਕਿੱਧਰੋਂ ਆ ਗਈ ਇਹ? ਕਰਦੇ ਆ ਇਹਦੇ ਨਾਲ ਗੱਲ ਅੱਜ।
ਤੂੰ ਮੈਨੂੰ ਐਂ ਕਹਿੰਦੀ ਆ ਵੀ ਡਰਦਾ ਕਾਹਤੋਂ ਐ, ਤੂੰ ਕਿਉਂ ਪਿੱਛੇ ਹਟਣ ਲੱਗਿਆ? ਤੂੰ ਸਿੱਧਾ ਹੋ ਜਾ।
ਉਹ ਡਰਦਾ ਤਾਂ ਮੈਂ ਸੀ, ਮੈਂ ਕਿਹਾ ਕਾਹਨੂੰ ਬਾਟੀਆਂ ਬੰਨਣੀਆਂ ਨੇ ਮਾੜੀ ਜੀ ਗੱਲ ਪਿੱਛੇ।
ਹਾਂ, ਬਾਟੀਆਂ ਤਾਂ ਹੁਣ ਵੰਡਣੀਆਂ ਪੈਣੀਆਂ। ਆ ਜਾ, ਚੱਲ, ਮੈਂ ਤੈਨੂੰ ਦੱਸਾਂ, ਐਵੇਂ ਨਾ ਡਰਿਆ ਕਰ।
ਹਾਂ ਆ ਜਾ, ਮੋਟਰਸਾਈਕਲ ਤੇ ਚੱਲਦੇ ਆਪਾਂ।
ਆ ਜਾ, ਆ ਜਾ। ਨਾ, ਮੈਂ ਤਾਂ ਜਾਂਦੀ ਨਹੀਂ ਮੋਟਰਸਾਈਕਲ ਤੇ।
ਕੁੜੇ ਗੱਡੀ ਲੈ ਕੇ ਨਹੀਂ ਗਏ, ਨਾਲੇ ਕਹਿੰਦੇ ਮੈਂ ਤਾਂ ਚਾਬੀ ਤਾਂ ਫੜਾਤੀ ਸੀ ਤੇ ਗੱਡੀ ਆ ਖੜੀ ਹੈਗੀ।
ਆ ਜਾ ਆ ਜਾ, ਸ਼ਾਬਾਸ਼ ਏ ਤੇਰੇ, ਕਰਤਾ ਉਹੀ ਕੰਮ ਜਿਹੜਾ ਨਹੀਂ ਕਰਨਾ ਸੀ।
ਕੀ ਕਰਤਾ ਭਾਈ?
ਬੇਬੇ, ਮੈਂ ਤੈਨੂੰ ਕਹਿ ਕੇ ਗਈ ਸੀ ਵੀ ਇਹਨਾਂ ਨੂੰ ਚਾਬੀ ਨਹੀਂ ਦੇਣੀ।
ਚਾਬੀ ਭਾਈ ਕਰੇ ਫਿਰ ਮੈਨੂੰ ਮੁੰਡੇ ਨੇ ਆਖਿਆ ਵੀ ਫੋਨ ਕਰਿਆ, ਤੈਨੂੰ ਫੋਨ ਕਰਿਆਗਾ ਮੁੰਡੇ ਨੇ।
ਨਾ ਮੈਨੂੰ ਕਿਹੜੇ ਮੁੰਡੇ ਨੇ ਫੋਨ ਕਰਤਾ? ਸਭ ਗੱਪੀ ਨੇ, ਝੂਠ ਬੋਲਦਾ ਤੇਰਾ ਮੁੰਡਾ, ਉਹੀ ਜੀ ਤੇਰੀ ਨੂੰਹ ਹੈਗੀ।
ਹਰਪ੍ਰੀਤ, ਆਹ ਰਾਜਵੀਰ, ਤੂੰ ਬੜਾ ਝੂਠ ਨਾ ਭਾਈ ਉਹਨੂੰ ਆਖ, ਸਿਆਣੇ ਬਿਆਣੇ ਬੰਦੇ ਨੂੰ ਐ ਨਹੀਂ ਕਹਿੰਦੇ ਹੁੰਦੇ ਵੀ ਝੂਠ ਮਾਰਤਾ।
ਨਾ ਫਿਰ ਮੈਨੂੰ ਕਦੋਂ ਫੋਨ ਕੀਤਾ ਉਹਨੇ?
ਲੈ ਮੈਨੂੰ ਆਖਿਆ ਉਹਨੇ, ਕਹਿੰਦਾ ਬੇਬੇ ਫੋਨ ਕਰ ਲਿਆ ਰਾਜਵੀਰ ਨੇ, ਕਹਿਤਾ ਵੀ ਗੱਡੀ ਲੈ ਜਾਓ ਤੇ ਆਦਾ ਮੈਨੂੰ ਚਾਬੀ ਫੜਾ ਦੇ ਭਾਈ, ਮੈਂ ਫੜਾਤੀ।
ਤੇ ਫਿਰ ਇਹ ਝੂਠ ਹੀ ਹੈ ਬੇਬੇ, ਹੋਰ ਕੀ ਹੈ? ਜੇ ਸੱਚ ਦੱਸਣ ਤਾਂ ਮੈਂ ਗੱਡੀ ਦੇ ਵੀ ਦੇਵਾਂ। ਇੱਕ ਤਾਂ ਝੂਠ ਬੋਲਦੇ ਨੇ, ਉੱਤੋਂ ਮੇਰੇ ਸਿਰੋਂ ਖਾਂਦੇ ਨੇ, ਤੇ ਰਹਿੰਦਾ ਖੁੰਦਾ ਉਹ ਤੇਰੀ ਨੂੰਹ ਇੰਨਾ ਕੁਛ ਬੋਲਦੀ ਆ, ਇੱਕ ਦੀਆਂ ਸੌ ਸੁਣਾਉਂਦੀ ਆ।
ਚੱਲ ਕੋਈ ਨਾ ਭਾਈ, ਫੇਰ ਕੀ ਹੋ ਗਿਆ ਜੇ ਤਾਂ ਝੂਠ ਮਾਰ ਕੇ ਮੈਂ ਚਾਬੀ ਫੜ ਲਈ, ਫੇਰ ਕਿੰਨੀ ਕੁ ਗੱਲ ਹੈ? ਕੋਈ ਨਾ, ਫੇਰ ਉਹ ਵੀ ਘਰੇ ਕੰਮ ਕਰਦੇ ਸਾਰਾ ਦਿਨ, ਤੂੰ ਵੀ ਨਾ ਸਿਰੇ ਜਾਇਆ ਕਰ।
ਬੇਬੇ ਝੂਠ ਨਾ ਤਾਂ ਮੇਰੀ ਗੱਲ ਸੁਣ, ਨਾ ਤਾਂ ਅੱਜ ਚੱਲੇ ਘਰੇ, ਨਾ ਕੱਲ ਚੱਲੇ, ਤੇ ਨਾ ਮੈਂ ਬੋਲਾਂ ਨਾ ਬੋਲਣ ਦੇਵਾਂ।
ਬੋਲਦਾ ਭਾਈ ਆਇਆ ਰਾਜਵੀਰ, ਤੂੰ ਵੀ ਉਹ ਧੱਕਾ ਨਾ ਕਰਿਆ ਕਰ। ਸਾਰਾ ਦਿਨ ਦੇਖੋ ਵੀ ਖੇਤੀ ਬੰਨੇ ਦਾ ਮੁੰਡਾ ਕੰਮ ਕਰਦਾ, ਉਹ ਵੀ ਦੇਖ ਆਪਣਾ ਘਰੇ ਨੀਰੇ ਚਾਰੇ ਪਾਉਂਦੀ ਆ, ਗੋਹੇ ਕੂੜੇ ਸਿੱਟਦੀ ਆ, ਰੋਟੀ ਟੁੱਕ ਪਕਾਉਂਦੀ ਆ।
ਜੇ ਫੇਰ ਕੀ ਹੋ ਗਿਆ ਬੇਬੇ, ਮੈਂ ਤਨਖਾਹ ਲੈਣੀ ਆ, ਕਿਉਂ ਮੈਂ ਰੋਜ਼ ਤੁਰ ਕੇ ਜਾਂਦੀ ਨਹੀਂ? ਮੇਰੀਆਂ ਕੀ ਲੱਤਾਂ ਟੁੱਟ ਗਈਆਂ ਜੇ ਮੈਂ ਤੁਰ ਕੇ ਵਗ ਜਾਂਦੀ ਆ?
ਤੁਰ ਕੇ ਦਾ ਕੋਈ ਨਾ ਭਾਈ, ਚੱਲ ਫਿਰ ਉਹਨਾਂ ਨੂੰ ਵੀ ਚਾਹੇਗੀ, ਹਜੇ ਆਪਣਾ ਸਾਂਝਾ ਘਰ ਹੈਗਾ। ਐ ਨਾ ਕਰਿਆ ਕਰ, ਜੇ ਗੱਡੀ ਜਾਂਦੇ ਨੇ ਤੇਰੀ ਤਾਂ ਫਿਰ ਕੋਈ ਤੇਲ ਪਾਣੀ ਵੀ ਪਾਉਂਦੇ ਨੇ, ਕੋਈ ਉਂਝਾ ਨਹੀਂ ਜਾਂਦੇ।
ਕੋਈ ਤੇਲ ਪਾਣੀ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ। ਤੇਲ ਮੈਂ ਪਾ ਕੇ ਇਹਨਾਂ ਨੂੰ ਫੇਰ ਖੜਾਉਣੀ ਆ, ਕੋਈ ਖਾਲੀ ਨਹੀਂ ਖੜੀ ਹੈਗੀ ਇਹ।
ਭਾਈ ਤੂੰ ਤਾਂ ਹੁਣ ਆਏ ਕਹਿੰਦਾ ਕਿ ਮੇਰੀ ਤਨਖਾਹ ਦੀ ਗੱਡੀ ਆ, ਤਨਖਾਹ ਤੇ ਭਾਈ ਤੂੰ ਵੀ ਫੇਰ ਜਾਂਦੀ ਆ ਨੌਕਰੀ ਤੇ ਆਪਦੀ ਬੈਂਕ 'ਚ। ਜੇ ਉਹ ਘਰੇ ਕੰਮ ਕਰਦੀ ਆ, ਜੇ ਉਹ ਘਰੇ ਕੰਮ ਨਾ ਕਰਨ ਫੇਰ ਤੈਨੂੰ ਇੱਥੇ ਸਾਰਾ ਦਿਨ ਘਰ ਹੀ ਲੰਘ ਜਾ ਕਰੇ।
ਨਾ ਜੇ ਬੇਬੇ ਮੈਂ ਅੱਡ ਹੋ ਗਈ, ਮੈਂ ਤਾਂ ਆਪਣੀਆਂ ਦੋ ਰੋਟੀਆਂ ਲਾ ਕੇ ਤੜਕੀ ਵਗ ਜਾ ਕਰੂੰਗੀ, ਤੇ ਮੇਰੇ ਕੀ ਕੰਮ ਆ? ਮੈਂ ਤਾਂ ਆ ਕੇ ਦੋ ਰੋਟੀਆਂ ਲਾ ਕੇ ਫੇਰ ਪੈ ਜਾ ਕਰੂੰਗੀ। ਮੈਂ ਕਿਹੜਾ ਪਸ਼ੂ ਸਾਹਮਣੇ ਆ?
ਭਾਈ ਭਾਈ ਕਿਦਾ ਭਾਈ ਕਿਉਂ ਆਪਣਾ ਲੰਗ ਸਰਦਾ ਹੁੰਦਾਗਾ? ਭਾਈ ਕਿਦਾ ਨਾ ਤਾਂ ਆਪਣਾ ਟਾਈਮ ਪਾਸ ਹੋਵੇ। ਰਾਜਵੀਰ, ਐਵੇਂ ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ, ਕੋਈ ਨਾ ਤੂੰ ਵੀ ਨਾ ਬਾਹਲਾ ਬੋਲਿਆ ਕਰ।
ਮੈਂ ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰਦੀ ਬੇਬੇ, ਗੱਲ ਤਾਂ ਐ ਆ ਵੀ ਸੱਚ ਦੱਸ ਕੇ ਵਗ ਜਾ ਕਰਨ। ਗੱਡੀ ਲੈ ਕੇ ਜਾਣੀ ਆ, ਬੇਸ਼ੱਕ 10 ਵਾਰੀ ਲੈ ਜਾਣ। ਗੱਲ ਕਰ, ਜਾਂਦੇ ਕਿਤੇ ਹੋਰ ਆ, ਦੱਸਦੇ ਕਿਤੇ ਹੋਰ ਆ, ਇਹ ਕੀ ਗੱਲ ਹੋਈ? ਬਾਈ ਦੱਸ ਕੇ ਮੈਨੂੰ ਵੀ ਮੈਂ ਮਾਨਸਾ ਜਾਣਾ ਦਵਾਈ ਲੈਣ, ਤੇ ਵਗ ਜਾਂਦਾ ਆਪਦੇ ਸਹੁਰੀ, ਫਿਰ ਇਹ ਕੀ ਗੱਲ ਹੋਈ?
ਅੱਜ ਤਾਂ ਭਾਈ ਉਹਨੇ ਸਹੁਰਿਆਂ ਦਾ ਹੀ ਆਖਿਆ, ਉਹਨੇ ਵੀ ਪੇਕਿਆਂ ਦਾ ਆਖਿਆ ਹਰਪ੍ਰੀਤ ਨੇ। ਮੈਂ ਉੱਥੇ ਖੜੀ ਸੀ, ਮੈਂ ਤਾਂ ਜਾਣ ਕੇ ਟਲਕੇ ਬਾਗੀ ਸੀ, ਮੈਂ ਕਿਹਾ ਕੁੰਜੀ ਫੜਨਗੇ।
ਜੇ ਸਹੁਰਿਆਂ ਦਾ ਆਖਿਆ ਨਾ, ਮੇਰੀ ਗੱਲ ਸੁਣ ਬੇਬੇ, ਜੇ ਸਹੁਰਿਆਂ ਦਾ ਆਖਿਆ ਨਾ, ਆਪਦੀਆਂ ਸਾਲੀਆਂ ਸੂਲੀਆਂ ਕੋਲੇ ਵਗ ਜੂਗਾ। ਉਹ ਗੱਡੀ ਦੇ ਦਿਖਾਵੇ ਕਰਦਾ ਫਿਰਦਾ ਰਹਿੰਦਾ ਸਾਰਾ ਦਿਨ।
ਨਹੀਂ ਕੋਈ ਨਾ, ਫੇਰ ਉਹਨੂੰ ਵੀ ਚਾਅ ਪੂਰਾ ਕਰ ਲੈਂਦੇ। ਚੱਲ ਕੋਈ ਨਾ, ਫੇਰ ਆਏ ਨਾ ਕਰਿਆ ਕਰ।
ਚਾਅ ਪੂਰਾ ਬਗਾਨੀਆਂ ਚੀਜ਼ਾਂ ਤੇ ਨਹੀਂ ਚਾਅ ਪੂਰੇ ਹੁੰਦੇ, ਆਪਦੀ ਮਿਹਨਤ ਕਰਕੇ ਆਪਦੀ ਗੱਡੀ ਬਰਾਬਰ ਲਿਆ ਕੇ ਖੜਾਉਣ, ਫੇਰ ਚਾਅ ਪੂਰੇ ਹੋਣਗੇ।
ਬਰਾਬਰ ਭਾਈ ਹੁਣ ਫਿਰ ਆਪਣੀ ਆ ਖੜੀ ਆ, ਉਹ ਬਰਾਬਰ ਲਿਆਉਣ, ਫਿਰ ਦੋ ਗੱਡੀਆਂ ਹੈ, ਦੋ ਗੱਡੀਆਂ ਦਾ ਖਰਚ ਹੋ ਜਾ ਕਰੂ ਫਿਰ ਆਪਣੇ ਤਾਂ। ਐਵੇਂ ਨਾ ਕਮਲ ਮਾਰਿਆ ਕਰ, ਇੱਕ ਗੱਡੀ ਬਹੁਤ ਹੈ।
ਖਰਚ ਤਾਂ ਆਪਦੇ ਆਪਦੇ ਹੁੰਦੇ ਨੇਗੇ, ਐਵੇਂ ਤੂੰ ਨਾ ਬਾਹਲੇ ਬੜਾਵੇ ਜੇ ਨਾ ਦਿਆ ਕਰ ਇਹਨਾਂ ਨੂੰ। ਨਾਲੇ ਇਹਨਾਂ ਨੂੰ ਕਹਿ ਦੇ ਅੱਜ ਤੋਂ ਬਾਅਦ ਨਾ ਗੱਪ ਮਾਰ ਕੇ ਚੀਜ਼ ਲੈ ਕੇ ਜਾਣ ਮੇਰੀ।
ਚੱਲ ਕੋਈ ਨਾ, ਮੈਂ ਕਹਿ ਦੂੰਗੀ, ਕੋਈ ਨਾ ਤੂੰ ਵੀ ਠੰਡੀ ਰਹਿ, ਐਵੇਂ ਘਬਰਾ ਨਾ।
ਬਸ ਚਾਬੀ ਹੁਣ ਮੈਂ ਆਪਦੇ ਕੋਲ ਹੀ ਰੱਖੂੰਗੀ, ਤੈਨੂੰ ਨਹੀਂ ਫੜਾਉਂਦੀ ਚਾਬੀ ਚੁੱਬੀ ਹੁਣ ਮੈਂ।
ਬਾਖਰੂ ਇਹ ਉਦੋਂ ਐ ਟੰਕਮਾ ਚੁੱਲ੍ਹਾ ਇਹ ਹੋਈ ਪਈ ਐ। ਇਹ ਕਹਿੰਦੀ ਛੇਤੀ ਮੇਰੀ ਤਨਖਾਹ ਦੀ ਗੱਡੀ ਆ, ਮੈਂ ਨੌਕਰੀ ਦੀ ਗੱਡੀ ਉਹ ਕਰੀ ਹੈਗੀ ਵੀ ਸਹੁਰੇ ਉਹ ਵੀ ਸਾਧਨ ਘਰੇ ਕੰਮ ਕਰਦੇ ਨੇ। ਜੇ ਤਾਂ ਮੈਂ ਇਹਨੂੰ ਕਹਿਣੀ ਐ ਤਾਂ ਇਹ ਵੀ ਉਹ ਕਰਦੀ ਹੈਗੀ, ਇਹ ਲੜਦੀ ਐ। ਜੇ ਮੈਂ ਨਹੀਂ ਚਾਬੀ ਫੜਾਉਂਦੀ ਤਾਂ ਫਿਰ ਉਹ ਕਲੇਸ਼ ਕਰਦੇ ਨੇ, ਮੈਂ ਸੰਨ ਵਿਚਾਲੇ ਫਸ ਗਈ।
ਹਰਪ੍ਰੀਤ, ਤੁਸੀਂ ਵਗ ਜਾਓ ਨਾ ਭਾਈ, ਆਪੇ ਮੈਂ ਪਾਣੀ ਤਾਂ ਮੈਂ ਆਪੇ ਪਿਆ ਲੂੰਗੀ। ਹੁਣ ਤੁਸੀਂ ਤਿਆਰ ਹੋ ਰਹੇ ਹੋ, ਤੁਸੀਂ ਵਗ ਜਾਓ ਪਿੰਡਾ, ਵਗ ਜਾ ਤੂੰ।
ਕਿਉਂ ਬੱਸ ਤੇ ਵਗ ਜੀਏ ਬੇਬੇ? ਗੱਡੀ 'ਚ ਤਾਂ ਤੇਰੀ ਨੂੰਹ ਨੇ ਬਾਂਹ ਫੜ ਕੇ ਆ ਕੇ ਤਾਰ ਤੇ ਸਾਡੀ ਇੰਨੀ ਬੇਇੱਜ਼ਤੀ ਕੀਤੀ।
ਚਲ ਕੋਈ ਨਾ ਭਾਈ, ਉਹ ਤਾਂ ਮੈਂ ਉਹਨੂੰ ਆਪੇ ਕਹਿ ਵੀ ਦਿੱਤਾ ਤੇ ਹੋਰ ਵੀ ਕਹਿ ਦੂੰਗੀ। ਹੁਣ ਕਿਹੜਾ ਮੋਟਰਸਾਈਕਲ ਤੇ ਵਗ ਜਾਓ ਆਪਣਾ ਮੋਟਰਸਾਈਕਲ ਖੜਾ।
ਮੈਂ ਤਾਂ ਮੋਟਰਸਾਈਕਲ ਤੇ ਬੇਬੇ ਜਾਂਦੀ ਨਹੀਂ, ਮੈਂ ਤੈਨੂੰ ਦੱਸਾਂ, ਮੈਂ ਤਾਂ ਇੱਕੋ ਫੈਸਲਾ ਕਰੂੰਗੀ ਹੁਣ, ਆਪਦੀ ਨੂੰਹ ਨੂੰ ਜਾ ਕੇ ਕਹਿ ਦੇ ਭਈ ਸਾਡੇ ਨੂੰ ਤਾਂ ਬਾਟੀਆਂ ਵੰਡ ਦੇ, ਸਾਨੂੰ ਤਾਂ ਅੱਡ ਕਰ ਦੇ, ਸਾਨੂੰ ਤਾਂ ਲੋੜ ਨਹੀਂ ਤੁਹਾਡੇ ਨਾਲ ਰਹਿਣ ਦੀ, ਆਪਦੀ ਨੂੰਹ ਨਾਲ ਰਹਿ ਤੂੰ, ਚੰਗੀ ਰੋਟੀ ਦੇਵੇ ਤੈਨੂੰ ਮਾੜੀ ਦੇਵੇ, ਘਰ ਸਾਡਾ ਗੱਡੀ ਉਹਦੀ, ਕਰ ਲੈ ਫੈਸਲਾ, ਜਾ ਕੇ ਆ ਜਾ।
ਅੱਗੇ ਭਾਈ ਤੁਸੀਂ ਮੋਟਰਸਾਈਕਲ ਤੇ ਹੀ ਜਾਂਦੇ ਸੀ, ਅੱਜ ਤੁਸੀਂ ਕਿਉਂ ਆਪਦੀ ਹੰਡ ਕਿਉਂ ਫੜੀ ਆ ਤੁਸੀਂ?
ਹਾਂ, ਫਿਰ ਅੱਗੇ ਜਾਂਦੇ ਸਾਰੀ ਉਮਰ ਮੋਟਰਸਾਈਕਲ ਤੇ ਤੁਰੇ ਫਿਰ ਗਏ।
ਅੱਗੇ ਮੋਟਰਸਾਈਕਲ ਤੇ ਹੀ ਜਾਂਦੇ ਸੀ, ਅੱਜ ਵੀ ਵਗ ਜਾਓ।
ਫਿਰ ਅੱਗੇ ਮੋਟਰਸਾਈਕਲ ਤੇ ਜਾਂਦੇ ਸੀ, ਹੁਣ ਸਾਰੀ ਉਮਰ ਅਸੀਂ ਮੋਟਰਸਾਈਕਲ ਤੇ ਤੁਰੇ ਫਿਰ ਗਏ, ਸਾਡਾ ਗੱਡੀ 'ਚ ਕੁਛ ਹੈ ਨਹੀਂ।
ਗੱਡੀ 'ਚ ਭਾਈ ਕੁਛ ਆਏ ਨਹੀਂ, ਫਿਰ ਉਹ ਗੱਲ ਉਹਨੇ ਗੱਡੀ ਆਪਦੀ ਕਮਾਈ ਹੈ, ਉਹਨੇ ਆਪਦੀ ਕਮਾਈ ਦੀ ਗੱਡੀ ਆ, ਉਹਦੀ ਨੌਕਰੀ ਦੀ ਗੱਡੀ ਹੈ।
ਤੇ ਫਿਰ ਭਾਈ ਘਰ ਮੇਰੇ ਘਰ ਵਾਲੇ, ਮੈਂ ਤੈਨੂੰ ਦੱਸਾਂ, ਉਹਨੇ ਗੱਡੀ ਕਮਾਈ ਹੈ ਨਾ, ਮੇਰੇ ਘਰ ਵਾਲੇ ਨੇ ਘਰ ਬਣਾਇਆਗਾ। ਚੁੱਪ ਕਰਕੇ ਨਾ ਬਾਟੀਆਂ ਵੰਡ ਕੇ ਉਹਦੀਆਂ, ਭਾਵੇਂ ਤਾਂ ਬੈਠ ਕੇ ਬਾਹ ਦੇ ਉਹਨੂੰ, ਭਾਵੇਂ ਬਾਹ ਦੇ ਰੂੜੀ ਤੇ, ਸਾਨੂੰ ਨਹੀਂ ਉਹ ਪਤਾ। ਦੀ ਨੂੰਹ ਨਾਲ ਜਾ ਕੇ ਗੱਲ ਕਰ, ਮੇਰੇ ਨਾਲ ਨਾ ਬੋਲ।
ਤੁਸੀਂ ਤਾਂ ਭਾਈ ਹੁਣ ਨਾ ਹਰਪ੍ਰੀਤ ਅੱਡ ਤੇ ਗੱਲ ਧਰ ਲਈ।
ਹਾਂ ਹਾਂ,
ਦੇਖੋ ਭਾਈ, ਇੱਕ ਦਿਨ ਤਾਂ ਅੱਡ ਹੋਣਾ ਹੀ ਹੈ। ਦੇਖ ਲਓ, ਮੈਂ ਤੁਹਾਨੂੰ ਭਾਈ ਕਿੰਨਾ ਕੁ ਚਿਰ ਟਿਕਾ ਕੇ ਰੱਖੂੰਗੀ। ਕੋਈ ਭਾਈ ਤੂੰ ਆਪਦੀ ਹਿੰਡ ਫਾੜ ਛੱਡੀ ਹੈ, ਭਾਈ ਆਪਦਾ ਅੱਡ ਹੋ ਜਾਓ। ਮੈਂ ਤਾਂ ਮੁੰਡੇ ਨੂੰ ਕਹਿ ਦੂੰ, ਆ ਜਾਊਗਾ ਆਥਣੇ।
ਕਹਿ ਦੇ, ਕਹਿ ਤੇਰੀ ਨੂੰਹ ਨਾਲ ਹੁਣੀ ਜਾ ਕੇ ਗੱਲ ਕਰ ਬੇਬੇ, ਆਥਣੇ ਉੱਠਣੇ ਕਦੋਂ ਆਇਆ, ਹੁਣੀ ਕਰਾਂਗੇ ਅਸੀਂ ਨਾ, ਅਸੀਂ ਤਾਂ ਹੁਣੀ ਬਾਟੀਆਂ ਵੰਡਾਂਗੇ।
ਫਿਰ ਆਏਗਾ, ਫਿਰ ਹੁਣੀ ਤਾਂ ਫਿਰ ਅੱਡ ਵੀ ਨਹੀਂ ਹੋਇਆ ਜਾਂਦਾ। ਉਹ ਵੀ ਜੇ ਕੋਈ ਰਿਸ਼ਤੇਦਾਰ ਆਊਗਾ, ਫਿਰ ਆਪਣੇ ਭਾਂਡੇ ਵੰਡ ਕੇ ਜਾਊ, ਫਿਰ ਆਪਣੇ ਕੋਈ ਘਰ ਦੀ ਵੀ ਵੰਡੀ ਪਊਗੀ, ਕੋਈ ਜ਼ਮੀਨਾਂ ਦੀ ਵੀ ਪਊਗੀ।
ਕਿਹੜੇ ਘਰ ਦੀ ਵੰਡੀ?
ਇਹਦੀ ਨੂੰ ਪਊਗੀ ਨਹੀਂ ਭਾਈ।
ਐ ਕਿਵੇਂ ਪਊਗੀ ਘਰ ਦੀ ਵੰਡੀ?
ਲੈ
ਘਰ ਦੀ ਤੈਨੂੰ ਕਾਹਦੇ ਨਾਲ ਵੰਡੀ ਦੇ ਦਈਏ? ਫਿਰ ਗੱਡੀ ਦੀ ਵੀ ਵੰਡੀ ਪਊਗੀ ਜੇ ਘਰ ਦੀ ਪਊਗੀ।
ਗੱਡੀ ਦਾ ਭਾਈ ਉਹਦੀ ਕੱਲੀ ਦੀ ਹੈਗੀ ਗੱਡੀ ਤਾਂ, ਇਹ ਆਪਣਾ ਸਾਂਝਾ ਘਰ ਹੈਗਾ।
ਹਾਂ, ਕੱਲੀ ਦੀ ਤਾਂ ਬੇਬੇ, ਇਹ ਤੂੰ ਦਿਮਾਗ ਚੋਂ ਗੱਲ ਕੱਢ ਦੇ ਆਪਦੇ, ਨਾ ਹੀ ਤੇਰੀ ਨੂੰਹ ਕੱਢ ਦੇ। ਜੇ ਉਹ ਕਮਾਈ ਕਰਦੀ ਐ, ਘਰੇ ਸਾਰਾ ਦਿਨ ਲੀੜਾ ਕੱਪੜਾ ਘਰੋਂ ਆਉਂਦਾ, ਰੋਟੀ ਟੁੱਕ ਦਾ ਖਰਚਾ ਘਰੋਂ ਐ, ਹੋਰ ਸਾਰੇ ਕਾਸੇ ਦਾ ਖਰਚਾ ਘਰੋਂ ਐ, ਉਹਦੇ ਜਵਾਕਾਂ ਜੱਲਿਆਂ ਦਾ, ਬਾਈ ਦਾ, ਸਾਰੇ ਕਾਸੇ ਦਾ ਉਹ ਖਰਚਾ ਘਰੋਂ ਹੀ ਹੁੰਦਾ, ਉਹ ਕਿੱਥੋਂ ਹੁੰਦਾ ਫਿਰ?
ਖਰਚਾ ਭਾਈ ਫਿਰ ਘਰੋਂ ਤਾਂ ਹੁੰਦਾ, ਫਿਰ ਹੁਣ ਉਹਨਾਂ ਦੀ ਵੀ ਫਿਰ ਜ਼ਮੀਨ ਆ, ਫਿਰ ਆਪਾਂ ਤੋਂ ਕਿਤੇ ਉਹਨਾਂ ਨੇ ਮੰਗਿਆ ਕਿਤੇ ਹਿੱਸਾ ਜਾਂ ਕਿਤੇ ਠੇਕਾ ਮੰਗਿਆਗਾ?
ਫਿਰ ਤੇ ਖਾਈ ਨਹੀਂ ਜਾਂਦੇ ਹੁਣ ਘਰੋਂ, ਹਿੱਸਾ ਠੇਕਾ ਕਰਾ ਦੇ ਕੇ ਮੈਨੂੰ। ਮੈਂ ਤੈਨੂੰ ਦੱਸਾਂ, ਮੇਰੀ ਤਾਂ ਇਹੀ ਗੱਲ ਸੁਣ ਲਾ, ਜੇ 50,000 ਰੁਪਇਆ ਉਹ ਲੈਂਦੀ ਹੈ ਨਾ ਭਈ, ਮੇਰੇ ਘਰ ਵਾਲੇ ਦਾ 50,000 ਰੁਪਇਆ ਕੱਢ ਦਿਆ ਕਰੋ, ਬਾਕੀ ਅਸੀਂ ਵੀ ਖਾਈ ਪੀ ਜਾਵਾਂਗੇ, ਰਹਿ ਜਾਂਗੇ ਫਿਰ। ਸਾਨੂੰ ਤਾਂ 50,000 ਰੁਪਇਆ ਮਹੀਨੇ ਦਾ ਚਾਹੀਦਾ, ਕੱਢ ਦੇ ਚੱਲ।
ਭਾਈ ਜਦੋਂ ਹੁਣ ਆਏ ਕਹਿੰਦੀ ਆ ਕਿ ਗੱਡੀ ਉਹਦੀ ਆ ਕਿ ਘਰ ਮੇਰਾ, ਉਹ ਤਾਂ ਭਾਈ ਅੱਧ ਤਾਂ ਹਰਪ੍ਰੀਤ ਲਊਗੀ।
ਹਾਂ,
ਮੈਂ ਤੈਨੂੰ ਦੱਸਾਂਗਾ, ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ।
ਫਿਰ ਗੱਡੀ ਚੋਂ ਵੀ ਅੱਧਾ ਆਊਗਾ ਬੇਬੇ, 50,000 ਰੁਪਇਆ ਜਿੱਦੇ ਨਾਲ ਮੇਰੇ ਘਰ ਵਾਲਾ ਕੰਮ ਕਰਦਾ ਨਾ, ਉਹਦਾ ਵੀ 50,000 ਰੁਪਇਆ ਮਹੀਨੇ ਦਾ ਲਾ ਲਾ।
ਚੱਲ ਭਾਈ ਫਿਰ ਤੈਨੂੰ ਅੱਧ ਦਿੱਤਾ ਤਾਂ ਭਾਈ ਲੈ ਲਈ, ਤੇ ਮੇਰੇ ਤਾਂ ਕੋਈ ਸਾਰੇ ਨਹੀਂ।
ਹਾਂ,
ਦੇਖ ਫਿਰ
ਕਰ ਲੈ ਫਿਰ ਉਹਦੇ ਨਾਲ ਗੱਲ ਜਾ ਕੇ।
ਮੈਂ ਤਾਂ ਕਰ ਲੈਂਦੀ ਆ ਗੱਲ, ਮੈਂ ਤਾਂ ਦੱਸ ਦਿੰਦੀ ਆ ਵੀ ਭਾਈ ਹਰਪ੍ਰੀਤ ਅੱਡ ਹੋਣ ਨੂੰ ਕਹਿੰਦੀ ਆ।
ਹਾਂ, ਜੇ 50, ਮੈਂ ਤੈਨੂੰ ਦੱਸਾਂ, ਗੱਲ ਹੀ ਮੁਕਾ ਦੇ ਤੂੰ। ਤੂੰ ਉਹਨੂੰ ਕਹਿ ਦੇ ਵੀ ਭਾਈ ਜੇ ਤੂੰ 50,000 ਤੂੰ ਲੈਣੀ ਹੈ, 50,000 ਉਹਦੇ ਘਰ ਵਾਲੇ ਦਾ ਹੀ ਬਣਦਾ, ਉਹ ਵੀ ਕੰਮ ਕਰਦਾ।
ਮੈਂ ਤਾਂ ਕਹਿ ਦਿੰਦੀ ਆ, ਮੈਂ ਤਾਂ ਤੇਰੀਆਂ ਗੱਲਾਂ ਸਾਰੀਆਂ ਦੱਸ ਦਿੰਦੀ ਆਂਗੀ।
ਹਾਂ ਨਾ, ਉਹ ਤਾਂ ਦੋਨੇ ਜੀ ਕਮਾਉਂਦੇ ਐ ਤੇ ਆਪਦੇ ਅੱਡ ਰੱਖ ਲੈਂਦੇ ਪੈਸੇ, ਇਹਦੇ ਪੈਸੇ ਵਿੱਚ ਹੀ ਖਾਈ ਪੀ ਜਾਂਦੇ ਹੋ, ਫਿਰ ਇਹ ਕੰਮ ਨਹੀਂ ਕਰਦਾ ਜਾਂ ਮੈਂ ਕੰਮ ਨਹੀਂ ਕਰਦੀ?
ਐਵੇਂ ਲੱਗਦਾ ਕੰਮ ਤਾਂ ਕਰਦੀ
ਆ ਜਿਹੜੇ ਸਾਰਾ ਦਿਨ ਮੈਂ ਪਸ਼ੂ ਸਾਂਭਦੀ ਆ ਤੇ ਉਹ ਜਿਹੜਾ ਦੁੱਧ ਵਾਲ ਪੀਂਦੇ ਹੋ, ਘਿਓ ਖਾਂਦੇ ਹੋ, ਭਈ ਉਹ ਕਿੱਥੋਂ ਆਉਂਦਾ ਫਿਰ?
ਆਉਂਦਾ ਤਾਂ ਭਾਈ ਘਰ ਚ ਹੀ ਆ, ਤੇ ਫਿਰ ਉਹ ਜਿਹਾ ਕੋਈ ਨਾ ਮੈਂ ਵੀ ਕਰਾਉਣੀ ਆ, ਫਿਰ ਉਹ ਵੀ ਉਹ ਜਿਹਾ ਕੋਈ ਘਰੇ ਪੈਸਾ ਟਕਾ ਦਿੰਦੀ ਨਹੀਂ ਆਪਾਂ ਨੂੰ।
ਹਾਂ, ਕੀ ਦਿੰਦੇ ਆ?
ਕਿਉਂ ਦਿੰਦੇ ਕਿਉਂ ਨਹੀਂ?
ਕਿੱਦਾਂ ਦਿੱਤਾ?
ਹੁਣ ਆਪਾਂ ਨੂੰ ਕੋਈ ਆਪਾਂ ਕੰਮ ਕਰਦੇ ਆ, ਆਪਣੇ ਦਿੰਦੇ ਨੇ ਵਿੱਚ ਪੈਸਿਆਂ ਦਾ ਹਿੱਸਾ।
ਕਦੇ ਰੁਪਈਆ ਨਹੀਂ ਦਿੱਤਾ, ਮੈਨੂੰ ਸਾਰਾ ਪਤਾ। ਮੈਨੂੰ ਨਾ ਹਿਸਾਬ ਜੇ ਸਮਝਾਇਆ ਕਰ, ਤੇਰੇ ਨਾਲ ਜ਼ਿਆਦਾ ਪਤਾ ਹੈ।
ਮੁੰਡੇ ਨੂੰ ਆਪਾਂ ਨੂੰ ਬੁੜੀਆਂ ਨੂੰ ਨਹੀਂ ਪਤਾ ਹੁੰਦਾ, ਮੁੰਡਿਆਂ ਨੂੰ ਪਤਾ ਉਹਨਾਂ ਨੂੰ ਆਪਸਾਂ ਨੇ।
ਪੁੱਛ ਲੈ ਫਿਰ ਤੇਰੇ ਮੁੰਡੇ ਨੂੰ, ਤੇਰੇ ਮੁੰਡੇ ਨੇ ਹੀ ਕਰ ਲੈ ਗੱਲ, ਕਿੰਨਾ ਕੁ ਦਿੰਦੇ ਨੇ।
ਕੋਈ ਨਾ, ਉਹਦੇ ਨਾਲ ਹੀ ਪੁੱਛਦੀ ਆ ਮੈਂ ਵੀ ਭਾਈ ਪੈਸੇ ਦਿੰਦੇ ਆ ਕਿ ਨਾ ਦਿੰਦੇ ਆ।
ਕਰ ਲੈ ਫਿਰ। ਮੇਰੇ ਕੋਲੇ ਕਾਹਨੂੰ ਆਈਆਂ ਫਿਰ? ਪਹਿਲੇ ਉਹਦੇ ਕੋਲੇ ਵਗ ਜਾਂਦੀ, ਮੇਰੇ ਕੋਲੇ ਇੱਥੇ ਦੱਸ ਆ ਗਈ ਪੋਚੇ ਮਾਰਨ। ਵੱਡੀ ਨੂੰਹ ਦੀ ਮੇਰ ਕਰਾਉਂਦੀ ਹੈਗੀ, ਨੂੰਹ ਨਹੀਂ ਕਰ ਲਾਦੀ ਨਾ ਗੱਲ। ਮੈਂ ਨਹੀਂ ਤੇਰੀ ਸੁਣਦੀ ਸੁਣਦੀ ਹੁਣ।
ਆਪ ਤਾਂ ਦੇਖ ਲੈ ਕਹੇ ਜਿਹੇ ਨਵੇਂ ਕਮਰੇ 'ਚ ਪੈਂਦੀ ਐ, ਅਸੀਂ ਉਧਰ ਪੁਰਾਣੇ 'ਚ ਪੈਂਦੇ ਆ। ਆ ਜਾ ਆ ਜਾ, ਤੇਰੇ ਨਹੀਂ ਕਰਦਾ ਗੱਲ।
ਨਾ ਬਾਈ, ਆ ਤੈਨੂੰ ਸੰਗ ਨਹੀਂ ਆਉਂਦੀ? ਤੂੰ ਮੇਰੇ ਬੈੱਡਾਂ ਤੇ ਕਾਹਤੋਂ ਪਿਆਂਗਾ?
ਨਾ ਸਾਰਾ ਕੁਝ ਹੀ ਤੇਰਾ ਹੋਇਆ, ਗੱਡੀ ਵੀ ਤੇਰੀ ਹੋਈ, ਬੈੱਡ ਵੀ ਤੇਰੇ, ਘਰ ਵੀ ਤੇਰਾ ਹੋਇਆ ਹੈ।
ਤੇ ਫਿਰ ਜਦੋਂ ਤੇਰਾ ਕਮਰਾ ਹੈਗਾ ਅੱਡ, ਤੂੰ ਆਪਦੇ ਕਮਰੇ 'ਚ ਪੈ ਜਾ ਕੇ।
ਲੈ ਮੈਂ ਤਾਂ ਗੱਡੀ ਵੀ ਲਿਆਉਂਗਾ, ਨਾਲੇ ਮੈਂ ਤੇਰੇ ਕੱਪੜੇ ਚੱਕ ਕੇ ਬਾਹਰ ਸਿੱਟ ਦੇਣਾ। ਤੂੰ ਆ ਜਾ, ਲੈ ਗੱਡੀ ਮੈਨੂੰ ਰੋਕ ਕੇ ਦਿਖਾ, ਮੈਂ ਗੱਡੀ ਲਿਆਉਣਾ।
ਬੂ ਮੈਂ ਮਰ ਜਾ।
ਲੈ ਬਣਦੀ ਐ ਵੱਡੀ ਇਹ, ਮੈਂ ਤਾਂ ਬੋਲੀ ਨਹੀਂ ਸੀਗਾ, ਚੱਕ ਚੱਕ ਸਾਰਾ ਕੁਝ ਮੈਂ ਬਾਹਰ ਸਿੱਟੂਗਾ ਤੇਰਾ, ਸਿੱਟੂਗਾ ਨਹੀਂ।
ਲੈ ਦੇਖ ਲੈ ਗੱਲਾਂ ਕਰਦਾ ਕਿਵੇਂ ਸਮਾਨ ਚਲਾ ਚਲਾ ਕੇ ਮਾਰਦਾ। ਆਏ ਕਿਵੇਂ ਬਾਹਰ ਮਾਰੇਗਾ? ਚੱਲ ਚੱਲ ਤੂੰ ਬਾਹਰ ਚੱਲ ਮੇਰੇ ਕਮਰੇ 'ਚੋਂ, ਵੱਡਾ ਆਇਆ ਸਮਾਨ ਭੰਨਣ ਵਾਲਾ।
ਕਮਰੇ ਚੋਂ ਬਾਹਰ ਚੱਲ, ਆਇਆ ਮੈਂ ਗੱਡੀ ਭੰਨਦਾ ਮੈਂ ਨਾਲੇ।
ਨਾ ਲੈ ਤੂੰ ਗੱਡੀ ਦੇ ਹੱਥ ਹੀ ਲਾ ਕੇ ਦਿਖਾ ਦੇ ਮੈਨੂੰ, ਚੱਲ
ਹਾਂ ਗੱਡੀ ਮੇਰਾ ਕੀ
ਹੋ ਗਿਆ
ਹੱਥ ਲਾ ਕੇ ਦਿਖਾ ਗੱਡੀ ਦੇ।
ਹਿੱਸਾ ਨਹੀਂ ਹੈ ਗੱਡੀ 'ਚ, ਬਾਹਲੀ ਆ ਗਈ ਗੱਡੀ ਵਾਲੀ ਇਹ ਗੱਡੀ ਇਹ ਕਿਨੇ ਇਹਦੀ ਕੱਲੀ ਦੀ ਗੱਡੀ ਕਿਵੇਂ ਬਣ ਗਈ?
ਨਾ ਮੌਜ ਨਾਲ ਮੇਰੇ ਬੈੱਡਾਂ ਤੇ ਪਿਆ, ਇਹਨੂੰ ਸੰਗ ਨਹੀਂ ਆਉਂਦੀ?
ਨੀ ਘਰ ਸਾਂਝਾ ਹੈ, ਜੇ ਸਾਂਝੇ ਘਰ 'ਚ ਤੇਰੇ ਬੈੱਡਾਂ ਤੇ ਬਹਿ ਗਿਆ, ਤੇਰੇ ਬੈੱਡ ਕੀ ਚੱਕ ਕੇ ਲੈ ਜੂ?
ਨਾ ਮੈਂ ਕਿੰਨਾ ਕੁ ਪੈਣੀ ਆ ਤੁਹਾਡੇ ਬੈੱਡਾਂ ਤੇ ਜਾ ਕੇ?
ਆ ਤੈਨੂੰ ਕੀ ਲੋੜ ਹੈ? ਤੇਰਾ ਇਹੋ ਜਿਹਾ ਕਮਰਾ ਬਣਾ ਰੱਖਿਆ, ਸਾਡੇ ਇੱਕ ਬੈੱਡਾਂ ਤੇ ਕੋਈ ਬੰਨੇ ਦੇ ਪੁਰਾਣੇ ਤੇ।
ਤੇ ਫਿਰ ਤੂੰ ਬਣਾ ਲੈ ਕਮਰਾ।
ਨਹੀਂ ਤੂੰ ਐਂ ਕਰ ਲੈ, ਜੇ ਇਹ ਇੱਧਰ ਪੈ ਗਿਆ ਸੀ ਤੇ ਤੂੰ ਇੱਧਰ ਬਹਿ ਜਾਂਦੀ ਮਿੰਟ ਬੈੱਡ ਤੇ, ਫਿਰ ਤੈਨੂੰ ਕੀ ਹੁੰਦਾ ਸੀ?
ਹਾਂ
ਨਾ ਮੈਨੂੰ 100 ਕੰਮ ਹੁੰਦਾ ਆਪਦੇ ਕਮਰੇ 'ਚ, ਮੈਂ ਉਹਦਾ ਫੋਨ ਚਾਰਜ ਲਾਉਣਾ ਸੀ।
ਅੜੀਏ ਕੰਮ ਨਿਮੇੜ ਦੇ। ਆ ਬੁੜੀ ਨੂੰ ਕਦੋਂ ਦਾ ਸੁਨੇਹਾ ਲਾਇਆ, ਹਜੇ ਤੱਕ ਤੇਰੇ ਕੋਲੇ ਨਹੀਂ ਆਈ ਵੀ ਭਾਈ ਸਾਡੇ ਤਾਂ ਭਾਂਡੇ ਵੰਡ ਦੇ।
ਉਹ ਤਾਂ ਗੱਲ ਵੱਖ, ਚੱਲ ਮੇਰੀ ਗੱਲ ਸੁਣ, ਤੇ ਉੱਤੋਂ ਮੇਰਾ ਸਮਾਨ ਚਲਾ ਚਲਾ ਕੇ ਮਾਰਦਾ, ਕਿਉਂ ਇਹਦੇ ਕੀ ਰੁਪਈਏ ਲੱਗੇ ਨੇ?
ਪੁੱਛਾ ਦੀ ਸੱਸ ਤੂੰ।
ਜੇ ਤੂੰ ਗੱਡੀ ਦੇ ਦਿੰਦੀ ਰਾਜਵੀਰ ਨਾ, ਇੰਨਾ ਕਲੇਸ਼ ਨਹੀਂ ਸੀ ਭਾਈ ਪੈਂਦਾ।
ਹਾਂ
ਕਲੇਸ਼ ਦੀ ਜੜ ਤੂੰ ਆਏ,
ਨਹੀਂ ਪੈਂਦਾ
ਬੇਬੇ ਨਾ ਮੈਂ ਗੱਡੀ ਅੱਜ ਦੇਵਾਂ ਨਾ ਕੱਲ ਦੇਵਾਂ, ਮੈਥੋਂ ਬੁਰਾ ਕੋਈ ਨਹੀਂ ਹੈਗਾ, ਮੈਂ ਨਹੀਂ ਦਿੰਦੀ ਗੱਡੀ ਗੁੱਡੀ।
ਲੈ ਆ ਜਾ, ਮੈਂ ਗੱਡੀ ਲੈ ਕੇ ਜਾਣਾ, ਤੂੰ ਲਾ ਲੈ
ਭਾਈ ਕਰ ਲੈ
ਲੈ ਆਏ ਕਿਵੇਂ ਤੂੰ ਗੱਡੀ ਦੇ
ਜੋਰ ਜਿਹੜਾ ਲਾਉਣਾ।
ਆਪਦੀਆਂ ਭਾਈ ਤੇਰੀਆਂ
ਹੱਥ ਹੀ ਲਾ ਕੇ ਦਿਖਾ ਦੇ।
ਹਾਂ ਨਾਲੇ ਤੇਰਾ ਚੱਕ ਚੱਕ ਸਾਰਾ
ਆਪਦੀਆਂ ਅੱਡ ਕਰ ਫਿਰ ਹੋ ਜੂਗੀਆਂ ਭਾਈ ਕੋਈ।
ਆ ਬੇਬੇ ਪਤਾ ਨਹੀਂ ਕੀ ਭੰਨੀ
ਸਮਾਨ ਸਿੱਟੂਗਾ ਮੈਂ। ਲੈ
ਹਾਂ, ਕਲੇਸ਼
ਜਾਂਦਾ, ਉਹ ਮੈਂ ਮਰ ਜਾ,
ਆ ਲੈ ਤੇਰਾ ਸਮਾਨ ਸਿੱਟਦਾ ਮੈਂ ਚੱਕ ਕੇ,
ਭਾਈ
ਆ ਸਾਰੇ ਚੰਦ ਚੜਾਏ ਨੇ ਤੈਂ ਕਰਿਆ ਕਿੱਥੇ ਸਾਰੇ।
ਰੋਕ ਕੇ ਦਿਖਾ ਮੈਨੂੰ। ਲੈ
ਬਸ ਕਰ ਹੁਣ,
ਦੇਖ ਲੈ ਭਾਈ। ਹਾਂ,
ਸਾਰਾ ਕੁਛ ਭੰਨ ਦੇ ਮੇਰੇ ਬੰਨਿਓ ਤਾਂ।
ਬਸ ਕਰ, ਖੜ ਜਾ
ਦੇਖ
ਚੱਕ ਚੱਕ ਆ ਲੈ ਗੱਡੀ ਲੈ ਜਾਣਾ ਮੈਂ।
ਬੇਬੇ, ਹਟ ਜਾ, ਇੱਧਰ ਆ ਜਾ, ਅੰਦਰ ਆ ਜਾ ਕਮਰੇ 'ਚ।
ਅੰਦਰ ਜਾ ਭਾਈ, ਭੱਜ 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 ਭੱਜ।
ਬੇਬੇ ਭਾਈ, ਮੈਂ ਤੈਨੂੰ ਲੈ ਕੇ ਨਹੀਂ ਅੰਦਰ, ਤੂੰ ਨਾ ਆਪਣੀ ਨੂੰਹ ਨੂੰ ਸਮਝ ਜਾ ਕੇ ਅੱਡ ਕਰ ਹੋ ਜਾਊ, ਸਾਡੇ ਨੂੰ ਤਾਂ ਸੰਤਾ ਲੋੜ ਨਹੀਂ।
ਦੇਖ ਲੈ ਰਾਜਵੀਰ, ਜੇ ਹੁਣ ਤੂੰ ਨਾ ਹੋ ਕੇ ਗੱਡੀ ਦੇ ਦਿੰਦੀ, ਕਿ ਗੱਡੀ ਆਪਣੀ ਘਰ ਦੀ ਸੀ, ਸਭ ਕੁਛ ਨਹੀਂ ਸੀ ਹੁੰਦਾ।
ਹੋ ਹੋ ਬੇਬੇ ਅੱਜ ਤਾਂ ਇਹ ਭਾਂਡੇ ਭੰਨਦਾ, ਕੱਲ ਨੂੰ ਇਹ ਗੱਡੀ ਭੰਨੂਗਾ। ਮੇਰੀ ਤਾਂ ਬਾਹਲੀ ਮਹਿੰਗੀ ਗੱਡੀ ਹੈ, ਸਾਨੂੰ ਤਾਂ ਅੱਡ ਕਰ ਦੇ, ਮੈਥੋਂ ਨਹੀਂ ਰੋਜ਼ ਇਹ।
ਗੱਡੀ ਕੁੜੇ ਫਿਰ ਆਏ ਕਿਉਂ ਭੰਨਦਾ ਸੀ ਗੱਡੀ? ਜੇ ਹੁਣ ਦੋ ਘੰਟਾ ਤੂੰ ਉਹਨਾਂ ਨੂੰ ਉੱਥੇ ਜਾਣ ਦੇ ਦਿੰਦੀ, ਕੀ ਹੁੰਦਾ ਸੀ? ਆਪਾਂ ਬਗਾਨੇ ਦੀ ਵੀ ਗੱਡੀ ਤਾਂ ਲਾਈ ਜਾਂਦੀ ਐ।
ਨਾ ਮੈਨੂੰ ਨਹੀਂ ਪਤਾ, ਮੈਂ ਤਾਂ ਆਪ ਆਪਦੇ ਪੇਕਿਆਂ ਨੂੰ ਫੋਨ ਕਰਦੀ ਆ ਤੇ ਮੈਨੂੰ ਤਾਂ ਅੱਡ ਕਰ ਦੇ, ਮੈਂ ਨਹੀਂ ਇਹਨਾਂ ਨਾਲ ਰਹਿੰਦੀ ਹੈਗੀ।
ਆਪ ਤਾਂ ਭਾਈ ਉਹ ਆਪ ਹੀ ਆਖੀ ਜਾਂਦੀ ਹੈ ਹਰਪ੍ਰੀਤ, ਕਹਿੰਦੀ ਭਾਈ ਰਾਜਵੀਰ ਨੂੰ ਕਹਿ ਦੇ ਸਾਡੇ ਬਾਟੀਆਂ ਅੱਡ ਕਰ ਦੇ। ਉਹ ਤਾਂ ਆਪ ਹੀ ਹੁਣ ਅੱਡ ਹੋ ਕੇ ਖੁਸ਼ ਆ। ਮੈਂ ਤੈਨੂੰ ਦੱਸਾਂ ਗੱਲ,
ਬਾਹਲੀ ਗੱਲ ਕੀ ਹੈ ਬੇਬੇ, ਮੈਂ ਤੈਨੂੰ ਸੱਚੀ ਗੱਲ ਦੱਸਦੀ ਆ, ਇਹ ਤਾਂ ਮੇਰਾ ਕਮਰਾ, ਮੇਰੀ ਗੱਡੀ ਤੇ ਮੇਰਾ ਸਮਾਨ ਦੇਖ ਦੇਖ ਹੀ ਮੱਚੀ ਜਾਂਦੇ ਆ ਦੋਨੇ ਜੀ।
ਸਮਾਨ ਤਾਂ ਭਾਈ ਹੁਣ ਉਹਦਾ ਵੀ ਹੈਗਾ ਹੀ ਆ ਰਾਜਵੀਰ, ਐਵੇਂ ਨਾ ਤੂੰ ਬਾਹਲਾ ਬੋਲ, ਉਹ ਸੁਣੀ ਜਾਂਦਾ ਹੋਊਗਾ, ਉਹ ਫੇਰ ਘਬਰਾ ਜਾਊਗਾ।
ਸੁਣੀ ਜਾਣਦੇ ਫਿਰ, ਮੈਂ ਕੀ ਡਰਦੀ ਆ ਕਿਸੇ ਤੋਂ, ਮੈਨੂੰ ਕੀ ਲੋੜ ਆ ਡਰਨ ਦੀ?
ਚੱਲ ਕੋਈ ਨਾ ਭਾਈ, ਉਹ ਮੁੰਡਾ ਆ ਜਾਊਗਾ, ਉਹਦੇ ਨਾਲ ਕਰਾਂਗੇ ਆਪਾਂ ਗੱਲ।
ਮੌਜ ਨਾਲ ਚੌਧਰੀ ਬਣ ਕੇ ਪੈ ਗਿਆ ਬੈੱਡਾਂ ਤੇ।
ਇਹ ਕੋ ਡਰਦੀ ਐ?
ਮੈਂ ਨਾ ਗੱਡੀ ਲਿਆਣਾ, ਰੋਕ ਤੂੰ ਫਿਰ ਮੈਨੂੰ ਹੁਣ।
ਲੈ, ਐਂ ਕਿਵੇਂ ਗੱਡੀ ਲਿਜਾਏਗਾ ਤੂੰ?
ਉਹ ਕਰਦੇ ਨਾ, ਸਿਆਣਾ ਬਣ ਜਾ ਹੁੰਦਾ, ਐਵੇਂ ਲੜਾਈ ਨਹੀਂ ਪਾਉਂਦੇ ਹੁੰਦੇ ਬਿਨਾਂ ਗੱਲ ਤੋਂ।
ਬੇਬੇ, ਚਾਬੀ ਫੜਾ ਦੇ ਮੈਨੂੰ।
ਚਾਬੀ ਚੁੱਬੀ ਨਹੀਂ ਮਿਲਦੀ, ਗੱਡੀ ਬੰਦ ਕਰ। ਐਂ ਕਿਵੇਂ ਚੜੇਗਾ ਗੱਡੀ ਤੇ?
ਚਾਬੀ ਚੁੱਬੀ ਨਹੀਂ ਮਿਲਦੀ।
ਐਵੇਂ ਨਹੀਂ ਬੋਲਦੇ ਹੁੰਦੇ।
ਇਹਦੀ ਕੱਲੀ ਦੀ ਆ ਗੱਡੀ ਇਹਦੀ, ਸਾਰੇ ਸਮਾਨ ਹੀ ਕਹਿੰਦੀ ਆ ਮੇਰਾ, ਆ ਮੇਰਾ।
ਤੁਹਾਨੂੰ ਨਹੀਂ ਆਉਂਦੀ ਦੋਨੇ ਜਣਿਆਂ ਨੂੰ, ਧੱਕੇ ਨਾਲ ਗੱਡੀਆਂ 'ਚ ਚੜਦੇ ਆ, ਤੁਹਾਨੂੰ ਸ਼ਰਮ ਤਾਂ ਹੈ ਨਹੀਂ।
ਸ਼ਰਮ ਸਾਨੂੰ ਕਾਹਦੀ ਐ? ਗੱਡੀ
ਅੱਡ ਹੋ ਜਾ ਫਿਰ ਸਾਡੇ ਨੂੰ।
ਤੇਰੀ ਤਾਂ ਉਹ ਆ ਗੱਡੀ, ਉਹ ਤੇ ਚੜ ਜਾ ਕੇ ਜਾ।
ਅੱਛਾ ਅੱਛਾ, ਸਾਡੀ ਤਾਂ ਗੱਡੀ ਉਹ ਆ, ਪੁਰਾਣਾ ਮੋਟਰਸਾਈਕਲ ਆ।
ਕੀ ਕਰਾਂਗੇ ਭਾਈ ਸਾਨੂੰ ਹੁਣ ਨਹੀਂ ਆਪਣਾ ਇਕੱਠ ਨਿਭਦਾ।
ਹਾਂ ਬੇਬੇ, ਇਕੱਠ ਕੁੱਠ ਨਹੀਂ ਨਿਭਦਾ ਇਹਦੇ ਨਾਲ।
ਭਾਈ ਕੀ ਕਰਾਂਗੇ ਤੁਹਾਡੀਆਂ ਭਾਈ ਬਾਟੀਆਂ
ਜਿਹੜਾ ਸਮਾਨ ਆ ਸਾਂਝੇ ਘਰ ਚ ਬਣੇਗਾ, ਉਹ ਚੋਂ ਅੱਧ ਬਣਾਉਂਗਾ, ਭਾਵੇਂ ਉਹਦੀ ਗੱਡੀ ਹੈ, ਭਾਵੇਂ ਉਹਦੀ ਕੁਛ ਵੀ ਹੈ।
ਮੰਡਾ ਲਾ, ਮੰਡਾ ਲਾ।
ਜੇ ਘਰ ਚੋਂ ਅੱਧ ਬਣਾਏਂਗੀ ਤਾਂ ਗੱਡੀ ਚੋਂ ਵੀ ਅੱਧ ਬਣਾਉਂਗੇ, ਮੈਂ ਤੈਨੂੰ ਦੱਸਾਂ।
ਗੱਡੀ 'ਚ ਤਾਂ ਮੈਂ
ਬੇਬੇ, ਮੈਂ ਸਰਪੰਚ ਨੂੰ ਲੈ ਕੇ ਆਉਣਾ।
ਜਾ ਸੱਦ ਲਿਆ।
ਵਗ ਜਾ ਭਾਈ, ਲਿਆ ਸਰਪੰਚ।
ਕੋਈ ਨਹੀਂ, ਅਸੀਂ ਜਾਂਦੇ ਆ ਸਰਪੰਚ ਕੋਲ।
ਵਗ ਜਾ, ਵਗ ਜਾ, ਸਰਪੰਚ ਤਾਂ ਕਿਤੇ ਗਾਹਾਂ ਨਾ ਟੱਪ ਜੇ। ਵੱਡੇ ਆਏ ਆ ਸਰਪੰਚ ਵਾਲੇ, ਕਮਾਈ ਕਰਨੀ ਪੈਂਦੀ ਹੈ, ਫੇਰ ਚੀਜ਼ਾਂ ਬਣਦੀਆਂ ਨੇ। ਧੱਕੇ ਨਾਲ ਚੜਦਾ ਲੈ ਗੱਡੀ 'ਚ, ਐਂ ਤਾਂ ਮੈਂ ਕਿਸੇ ਨੂੰ ਹੋਰ ਵੀ ਨਾ ਚੜਨ ਦੇਵਾਂ। ਆ ਗਿਆ ਵੱਡਾ ਗੱਡੀ ਤੇ ਚੜਨ ਵਾਲਾ।